ਸਾਡੀਆਂ ਅੱਖਾਂ ਦੇ ਸਾਹਮਣੇ ਕਾਂਡ ਹੋਇਆ ਹੈ, ਜਿਸ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਜਿਸ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਜਿਹੜੇ ਆ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹੂੰ।
ਲੇਕਿਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਵਿੱਤਰ ਸਰੂਪ ਜਿਹੜੇ ਆ, ਉਹਨਾਂ ਦਾ ਇਹ ਨਾ ਪਤਾ ਲੱਗਣਾ ਕਿ ਤਿੰਨ ਸੌ ਅਠਾਈ ਸਰੂਪ ਗਏ ਕਿੱਥੇ ਆ।
ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਾਪਰਿਆ, ਇੱਕ ਸਰੂਪ ਸੀ, ਉਹਨੂੰ ਪਾੜਿਆ ਗਿਆ, ਅੰਗ ਪਾੜੇ ਗਏ, ਖਿਲਾਰੇ ਗਏ, ਉਹ ਅੱਜ ਵੀ ਸਾਡੇ ਹਿਰਦਿਆਂ ਨੂੰ ਵਲੂੰਧਰਦੀਆਂ ਹੋਈਆਂ ਗੱਲਾਂ ਨੇ, ਅਸੀਂ ਅੱਜ ਵੀ ਉਹਨੂੰ ਬਰਦਾਸ਼ਤ ਨਹੀਂ ਕਰਦੇ।
ਹਾਂ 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 ਹਾਂ
ਫਿਰ ਇਹ ਜਿਹੜਾ ਇਹ ਮਾਮਲਾ ਵਾਪਰਿਆ, ਕੀ ਉਸ ਤੋਂ ਘੱਟ ਸਮਝਿਆ ਜਾਣਾ ਚਾਹੀਦਾ ਫਿਰ ਇਹਨੂੰ?
ਦੇਖੋ, ਮੈਂ ਇੱਕ ਦੁਨਿਆਵੀ ਤੌਰ ਤੇ ਸਮਝਾਉਣ ਦਾ ਯਤਨ ਕਰਾਂਗਾ। ਜੇ ਤੁਹਾਡੇ ਪਿਓ ਨੂੰ ਤੁਹਾਡੀਆਂ ਅੱਖਾਂ ਸਾਹਮਣੇ ਉਹਦੀ ਕੋਈ ਬੇਇੱਜ਼ਤੀ ਕਰ ਰਿਹਾ, ਤੁਸੀਂ ਉਹਨੂੰ ਅਣਗੌਲਿਆ ਕਰ ਰਹੇ ਹੋ, ਤਾਂ ਫਿਰ ਵਾਰ-ਵਾਰ ਇਹ ਘਟਨਾ ਹੋਵੇਗੀ।
ਹਾਂ ਹਾਂ ਬਿਲਕੁਲ,
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਸਿੱਖਾਂ ਦੀ ਮਹਾਨ ਸੰਸਥਾ, ਜਿਸ ਦੇ ਉੱਤੇ ਇੱਕ ਹੋਰ ਵੱਡਾ ਦੋਸ਼ ਲੱਗਾ ਕਿ ਉਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਜਿਹੜਾ ਉਹ ਲਿਖਵਾਇਆ, ਤੇ ਲਿਖਣ ਵਾਲੇ ਨੇ ਗੁਰੂ ਸਾਹਿਬ ਪ੍ਰਤੀ ਇੰਨੇ ਨਿੰਦਣਯੋਗ ਸ਼ਬਦ ਬਲਦੇਵ ਸਿੰਘ ਸਿਰਸਾ ਨੇ, ਮੇਰੀ ਉਹਦੇ ਨਾਲ ਕਈ ਵਾਰੀ ਬਲਦੇਵ ਸਿੰਘ ਸਿਰਸਾ ਨਾਲ ਝੜਪ ਵੀ ਹੋਈ ਇਸ ਗੱਲ ਦੀ।
ਜਿਸ ਦਾ ਵਿਰੋਧ ਬਲਦੇਵ ਸਿੰਘ ਸਿਰਸਾ ਕਰਦੇ ਰਹੇ।
ਉਹ ਕਹਿੰਦਾ ਜੀ ਤੁਸੀਂ ਇਹਦੀ ਗੱਲ ਨਹੀਂ ਕਰਦੇ।
ਹੂੰ ਹੂੰ
ਮੈਂ ਕਿਹਾ ਸੱਜਣਾ, ਜਿੰਨੀ ਅਸੀਂ ਗੱਲ ਕੀਤੀ ਕੋਈ ਕਰ ਹੀ ਨਹੀਂ ਸਕਦਾ।
ਵਰਕਿੰਗ ਕਮੇਟੀ ਦੇ ਵਿੱਚ ਵੀ ਰਹੇ ਹੋ, ਤਮਾਮ ਮੀਟਿੰਗਾਂ Sukhbir singh badal ਜਦੋਂ ਸਾਹਮਣੇ ਬੈਠੇ ਹੈ, ਤੁਸੀਂ ਇਸ ਬਾਬਤ ਵੀ ਚਰਚਾ ਚੱਲਦੀ ਹੈ।
ਹਾਂਜੀ ਹਾਂਜੀ ਹਾਂ,
ਉਸ ਵਰਕਿੰਗ ਕਮੇਟੀ ਦੇ ਵਿੱਚ ਜਾਂ ਹੋਣ ਵਾਲੀਆਂ ਉਹਨਾਂ ਮੀਟਿੰਗਾਂ ਦੇ ਵਿੱਚ ਕੀ ਇਹ ਮਸਲਾ ਉਸ ਵੇਲੇ ਉੱਠਦਾ ਰਿਹਾ ਕਿ ਸਾਨੂੰ ਸਾਨੂੰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਤੇ ਸੰਗਿਆਨ ਲੈਣਾ ਚਾਹੀਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰეკਮੈਂਡ ਕਰੇ ਕਿ ਇਹਨਾਂ ਜਿਹੜੇ ਸੰਬੰਧਿਤ ਲੋਕ ਹੈ ਪੜਤਾਲ ਕਰਕੇ ਉਹਨਾਂ ਤੇ ਐਫ ਆਈ ਆਰ ਦਰਜ ਹੋਵੇ?
ਇਹ ਤਾਂ ਜੀ
ਤੋਂ ਬਾਅਦ
ਮੈਂ ਤਾਂ ਦੇਖੋ ਜੀ ਸਮੇਂ-ਸਮੇਂ ਧਾਮੀ ਸਾਹਿਬ ਨੂੰ ਵੀ ਖੁਦ ਮਿਲ ਕੇ ਵੀ ਉਹਨਾਂ ਨੂੰ ਗੱਲ ਕਹੀ ਕਿ ਆਪਾਂ ਬਲਦੇਵ ਸਿੰਘ ਵਡਾਲਾ ਕੋਈ ਆਪਣਾ ਦੁਸ਼ਮਣ ਥੋੜਾ, ਉਹ ਹਜ਼ੂਰੀ ਰਾਗੀ ਰਹੇ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਜਾਂ ਬਲਦੇਵ ਸਿੰਘ ਸਿਰਸਾ ਸਾਡੇ ਆਪਣੇ ਲੋਕ ਨੇ, ਤੇ ਜਿਹੜੀ ਉਹਨਾਂ ਨੂੰ ਪੀੜਾ ਇਸ ਚੀਜ਼ ਦੀ ਉਹ ਹਰ ਸਿੱਖ ਨੂੰ ਹੈ।
ਹੂੰ ਜੀ ਹੂੰ ਅੱਛਾ, Sukhbir singh badal ਕੀ ਚਾਹੁੰਦੇ ਸੀਗੇ ਕਿ ਇਸ ਮਾਮਲੇ ਤੇ ਉਹਨਾਂ ਉਹਨਾਂ ਦਾ ਉਹਨਾਂ ਦਾ ਬਿਹੇਵੀਅਰ ਕੀ ਸੀਗਾ?
ਯਾਰ ਉਹਨੂੰ ਮੈਂ ਮੈਂ ਤੁਹਾਨੂੰ ਅਸਲ ਦੱਸ ਦਿਆਂ, ਉਹਨੂੰ ਇਹਨਾਂ ਗੱਲਾਂ ਨਾਲ ਵਾਸਤਾ ਹੀ ਕੋਈ ਨਹੀਂ। ਸਮੇਂ-ਸਮੇਂ ਜਦੋਂ ਕੋਈ ਘਟਨਾਵਾਂ ਵਾਪਰਦੀਆਂ ਨੇ, ਉਹਦੇ ਵਿੱਚ ਜਿਹੜੀ ਰੌਸ਼ਨ ਦਿਮਾਗ ਲੀਡਰਸ਼ਿਪ ਹੁੰਦੀ ਏ ਉਹ ਠੋਸ ਫੈਸਲੇ ਲੈਂਦੀ ਏ, ਜਿਸ ਕਰਕੇ ਉਹ ਇਤਿਹਾਸ ਬਣ ਜਾਂਦਾ।
ਹੂੰ
ਅੱਜ ਕਲ ਕਲੰਕਿਤ ਕਿਉਂ ਹੋ ਰਿਹਾ? ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਦੇ ਉੱਤੇ ਵੱਡੇ ਦਾਗ ਕਿਉਂ ਲੱਗੇ ਹੋਏ ਨੇ? ਕਿ ਉਹਨਾਂ ਨੇ ਪਹਿਰੇਦਾਰੀ ਨਹੀਂ ਕੀਤੀ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਦੋ ਹਜ਼ਾਰ ਸੋਲਾਂ ਤੋਂ ਮਾਮਲਾ ਚੱਲਿਆ ਆ ਰਿਹਾ ਕਿ ਤਿੰਨ ਸੌ ਅਠਾਈ ਸਰੂਪ ਗਾਇਬ ਹੋ ਗਏ, ਵਜ੍ਹਾ ਕੀ ਬਣੀ ਹੈ? ਉਦੋਂ ਤੋਂ ਲੈ ਕੇ ਹੁਣ ਤੱਕ ਮੰਗ ਉੱਭਰਦੀ ਰਹੀ, ਸਰਕਾਰਾਂ ਬਦਲਦੀਆਂ ਰਹੀਆਂ, ਪਰ ਇਸ ਤੇ ਕਾਰਵਾਈ ਨਹੀਂ ਹੋਈ। ਹੁਣ ਜਾ ਕੇ ਇਸ ਤੇ ਕਾਰਵਾਈ ਹੋਈ ਹੈ। ਸੋਲਾਂ ਲੋਕਾਂ ਤੇ ਮਾਮਲਾ ਦਰਜ ਹੋ ਗਿਆ। ਉਸ ਦੇ ਵਿੱਚ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਵੀ ਹੈ, ਉਸ ਦੇ ਵਿੱਚ ਜੋ ਗਬਨ ਹੋਇਆ ਉਸ ਦਾ ਵੀ ਹੈ, ਕਈ ਧਾਰਾਵਾਂ ਦੇ ਅਧੀਨ ਮਾਮਲਾ ਦਰਜ ਹੋਇਆ। ਕਈ ਉਸ ਵੇਲੇ ਵੱਡੇ ਅਹੁਦਿਆਂ ਤੇ ਰਹਿਣ ਵਾਲੇ ਲੋਕਾਂ ਤੇ ਮਾਮਲਾ ਦਰਜ ਹੋ ਗਿਆ। ਇਸ ਮਾਮਲੇ ਦੇ ਅੰਦਰ ਜਿੱਥੇ ਸ਼ਿਕਾਇਤਕਰਤਾਵਾਂ ਦੇ ਵੱਲੋਂ ਇਸ ਤੇ ਭਰੋਸਾ ਜਤਾਇਆ ਜਾ ਰਿਹਾ ਹੈ, ਤਾਂ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਦਾ ਵਿਰੋਧ ਕਰਤਾ। ਭਾਈ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਕਿਹਾ ਹੈ ਕਿ ਦੁਨਿਆਵੀ ਅਦਾਲਤਾਂ ਇਸ ਦੇ ਵਿੱਚ ਨਾ ਇਨਵੋਲਵ ਹੋਣ ਤਾਂ ਚੰਗੀ ਗੱਲ ਹੈ, ਦੁਨਿਆਵੀ ਚੀਜ਼ਾਂ ਇਸ ਦੇ ਵਿੱਚ ਨਾ ਇਨਵੋਲਵ ਕੀਤੀਆਂ ਜਾਣ, ਕਿਉਂਕਿ ਕਿਸੇ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਧਾਰਮਿਕ ਲੱਗ ਚੁੱਕੀ ਹੈ। ਅਸਲ ਦੇ ਵਿੱਚ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਮਾਮਲਾ ਲਟਕਦਾ ਕਿਉਂ ਰਿਹਾ? Sukhbir singh badal, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੀ ਉਹਨਾਂ ਦੇ ਵੱਲੋਂ ਪੜਤਾਲ ਠੀਕ ਢੰਗ ਦੇ ਨਾਲ ਹੋਈ? ਜੇ ਇਹ ਮਾਮਲਾ ਦਰਜ ਨਾ ਹੁੰਦਾ ਤਾਂ ਇਹ ਕਈ ਸਾਲ ਹੋਰ ਕੀ ਇਹ ਮਾਮਲਾ ਲਟਕ ਜਾਂਦਾ? ਤਮਾਮ ਚੀਜ਼ਾਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸਰਦਾਰ Karnail Singh Peer Mohammad ਜੀ ਹੋਣਗੇ, ਜਿਹੜੇ ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਰਕਿੰਗ ਕਮੇਟੀ ਦੇ ਮੈਂਬਰ ਵੀ ਰਹਿ ਚੁੱਕੇ ਨੇ। ਬਹੁਤ ਬਹੁਤ ਸਵਾਗਤ ਪੀਰ ਮੁਹੰਮਦ ਸਾਹਿਬ।
ਧੰਨਵਾਦ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜੋ ਐਫ ਆਈ ਆਰ ਹੋਈ ਇਸ ਮਾਮਲੇ ਦੇ ਅੰਦਰ, ਉਸ ਨੂੰ ਪਹਿਲੀ ਨਜ਼ਰੇ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ, ਜਦੋਂ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਮਸਲਾ ਆਇਆ ਸੀ ਸਾਹਮਣੇ, ਤਾਂ ਉਸ ਵੇਲੇ ਇੱਕ ਤਰਥੱਲੀ ਮੱਚ ਗਈ ਸੀ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਇਸ ਢੰਗ ਨਾਲ ਵੇਚੇ ਜਾ ਰਹੇ ਆ ਜਾਂ ਗਾਇਬ ਕੀਤੇ ਜਾ ਰਹੇ ਆ, ਜਾਂ ਇੱਕ ਪਹਿਰੇਦਾਰੀ ਕਿਉਂ ਨਹੀਂ ਕੀਤੀ ਗਈ ਕਿ ਸਰੂਪ ਜਿਹੜੇ ਪਾਵਨ ਪਵਿੱਤਰ ਸਰੂਪ ਹੈ।
ਹੂੰ
ਜਦੋਂ ਤੁਸੀਂ ਸਭ ਤੋਂ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਕਹਾਂਗਾ ਕਿ ਤੁਸੀਂ ਆਪਣਾ ਵਿਜ਼ਨ ਜਿਹੜਾ ਹੈ, ਜੋ ਆਤਮ ਧਿਆਨ ਧਰ ਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਸਨਮੁਖ ਜਦੋਂ ਉੱਥੋਂ ਪਾਲਕੀ ਸਾਹਿਬ ਆਉਂਦੀ ਹੈ ਅੰਮ੍ਰਿਤ ਵੇਲੇ ਦੀ, ਉਹ ਸੀਨ ਆਪਣੇ ਸਾਹਮਣੇ ਲੈ ਕੇ ਆਓ ਕਿ ਕਿਵੇਂ ਹਰਿਮੰਦਰ ਸਾਹਿਬ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦਾ ਸਤਿਕਾਰ ਕੀਤਾ ਜਾਂਦਾ, ਕਿ ਲੋਕ ਤਰਲੇ ਮਾਰ ਰਹੇ ਹੁੰਦੇ ਆ ਕਿ ਕਿ ਸਾਨੂੰ ਦਰਸ਼ਨ ਹੋ ਜਾਣ ਜਾਂ ਸਾਡਾ ਮੋਢਾ ਪਾਲਕੀ ਸਾਹਿਬ ਤੇ।
ਹੂੰ ਪ੍ਰਕਾਸ਼ ਹੁੰਦੇ ਆ। ਬਿਲਕੁਲ ਠੀਕ, ਸਾਨੂੰ ਦਰਸ਼ਨ ਹੋ ਜਾਣ, ਬਿਲਕੁਲ ਲੱਗ ਜਾਵੇ,
ਇਹ ਉਹ ਪਵਿੱਤਰ ਸਥਾਨ ਹੈ, ਐਡਾ ਵੱਡਾ ਸਥਾਨ ਹੈ। ਉਸ ਸਥਾਨ ਦੇ ਉੱਤੇ ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਤਾਂ ਪੂਰੇ ਵਿਸ਼ਵ ਦੇ ਵਿੱਚ ਉਹ ਉਹ ਉਹਦੀ ਜਿਹੜਾ ਦਰਸ਼ਨ ਕੀਤੇ ਜਾਂਦੇ ਆ। ਤਾਂ ਉਹੋ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਚੌਦਾਂ ਸੌ ਤੀਹ ਅੰਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਸ ਵਿੱਚ ਸਾਡੇ ਛੇ ਗੁਰੂ ਸਾਹਿਬਾਨ ਦੀ ਪਵਿੱਤਰ ਗੁਰਬਾਣੀ ਹੈ, ਭਗਤਾਂ ਦੀ ਗੁਰਬਾਣੀ ਹੈ, ਪਿਆਰੇ ਗੁਰਸਿੱਖਾਂ ਦੀ ਹੈ, ਭੱਟਾਂ ਦੀ ਬਾਣੀ ਹੈ।
ਝਲਕ ਪਾਉਣ ਲਈ ਲੋਕ।
ਉਸ ਪਵਿੱਤਰ ਗੁਰਬਾਣੀ ਦੇ ਅੱਗੇ ਹਰ ਦੁਨਿਆਵੀ ਮਨੁੱਖ ਸੀਸ ਝੁਕਾਉਂਦਾ।
ਹੂੰ
ਤਾਂ ਉਸ ਪਵਿੱਤਰ ਗੁਰਬਾਣੀ ਦਾ ਜਿਹੜਾ ਪਹਿਰੇਦਾਰੀ ਕਸਟੋਡੀਅਨ ਦੇ ਰੂਪ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਹੋਂਦ 'ਚ ਲਿਆਂਦੀ, ਤਾਂ ਉਹ ਪਹਿਰੇਦਾਰੀ ਕਰਨ ਦੀ ਬਜਾਏ ਉਹਦੇ ਉੱਤੇ ਇਹ ਇਲਜ਼ਾਮ ਲੱਗ ਜਾਣ ਕਿ ਤਿੰਨ ਸੌ ਅਠਾਈ ਸਰੂਪ ਹੀ ਗਾਇਬ ਹੋ ਗਏ ਆ, ਜਾਂ ਉੱਥੇ ਸਰੂਪ ਜਿਹੜੇ ਅਗਨ ਭੇਟ ਹੋਏ ਆ, ਉਹਨਾਂ ਦਾ ਉਸ ਵੇਲੇ ਕੋਈ ਪਛਤਾਵਾ ਨਹੀਂ ਕੀਤਾ ਗਿਆ, ਉਹ ਖੁਰਦ-ਬੁਰਦ ਕੀਤੀ ਗਈ ਗੱਲ।
ਹੂੰ ਹੂੰ
ਤਾਂ ਉਹਦੇ ਵਿੱਚ ਇੱਕ ਕਮੇਟੀ ਬਣੀ ਸੀ, ਉਦੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਸੀ ਜਥੇਦਾਰ, ਐਕਟਿੰਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ। ਉਹਨਾਂ ਨੇ ਰਿਟਾਇਰਡ ਜਸਟਿਸ ਜਿਹੜੇ ਸੀ ਈਸ਼ਰ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਗਠਿਤ ਕੀਤੀ।
ਹੂੰ ਹੂੰ
ਤਾਂ ਉਸ ਕਮੇਟੀ ਨੇ ਬਹੁਤ ਗਹਿਰਾਈ ਦੇ ਨਾਲ ਜਾਂਚ ਕੀਤੀ। ਜਾਂਚ ਕਰਨ ਤੋਂ ਬਾਅਦ ਉਹਨਾਂ ਨੇ ਦੋਸ਼ੀ ਠਹਿਰਾਇਆ ਤਕਰੀਬਨ ਸੋਲਾਂ ਬੰਦਿਆਂ ਨੂੰ, ਜਿਹਦੇ ਵਿੱਚ ਉਸ ਵੇਲੇ ਦੇ ਚੀਫ ਸੈਕਟਰੀ ਜਿਹੜੇ ਸਨ ਰੂਪ ਸਿੰਘ, ਜਿਹੜੇ ਇੱਕ ਵਿਦਵਾਨ ਪੁਰਸ਼ ਵੀ ਨੇ, ਬੜਾ ਉਹਨਾਂ ਦਾ ਇੱਕ ਹਾਂ, ਲੇਕਿਨ ਉਹਨਾਂ ਦੀ ਦੇਖ ਰੇਖ ਹੇਠ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲ ਰਹੀ ਸੀ, ਤਾਂ ਉਸ ਦੇ ਜਿਹੜੇ ਸੋਲਾਂ ਬੰਦੇ ਸੀ ਉਹਨਾਂ ਨੂੰ ਦੋਸ਼ੀ ਠਹਿਰਾ ਦਿੱਤਾ ਗਿਆ।
ਜੀ। ਉਸ ਵੇਲੇ ਸਕੱਤਰ ਸੀ ਸ਼ਾਇਦ ਉਹ। ਹੂੰ ਹੂੰ ਹੂੰ
ਉਹਦੇ ਵਿੱਚ ਜਿਹੜੇ ਜਿਲਦ ਸਾਜ਼ ਸਨ ਜਾਂ ਜਿਹੜੇ ਅੰਦਰ ਪ੍ਰਿੰਟਿੰਗ ਕਰਦੇ ਸਨ, ਹਰ ਇੱਕ ਦੀ ਜਿੰਨੀ ਜਿੰਨੀ ਜ਼ਿੰਮੇਵਾਰੀ ਸੀ ਉਹ ਤੈਅ ਕੀਤੀ ਗਈ।
ਹੂੰ
ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਤੈਅ ਕੀਤੀ ਗਈ ਕੋਹਲੀ, ਜਿਹੜੇ ਸਤਬੀਰ ਸਿੰਘ ਕੋਹਲੀ, ਜਿਹੜੇ ਕਿ ਚਾਰਟਰਡ ਅਕਾਊਂਟੈਂਟ ਸਨ, ਜਿਨ੍ਹਾਂ ਦੇ ਰਾਹੀਂ ਸਾਰਾ ਜਿਹੜਾ ਇੱਕ ਬਜਟ ਤਿਆਰ ਹੁੰਦਾ।
ਸਤਵੀਰ ਸਿੰਘ ਕੋਹਲੀ ਚਾਰਟਰਡ ਅਕਾਊਂਟੈਂਟ ਨੇ। ਹੂੰ ਜੀ।
ਹਾਂਜੀ, ਉਹ ਮੋਟੀ ਤਨਖਾਹ ਲੈਂਦੇ ਸੀ, ਬੜੀਆਂ ਸਹੂਲਤਾਂ ਲੈਂਦੇ ਸੀ।
ਹੂੰ
ਉਹਨਾਂ ਬਾਰੇ ਆਇਆ ਹੀ ਸੀ ਕਿ ਉਹ ਕਿੰਨਾ ਪੈਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਗੁਰੂ ਦੀ ਗੋਲਕ ਦੇ ਵਿੱਚੋਂ ਲੈਂਦੇ ਆ।
ਹੂੰ
ਤਾਂ ਉਹ ਫਿਰ ਜਦੋਂ ਉਹ ਰਿਪੋਰਟ ਬਣੀ ਤਾਂ ਉਹਦੇ ਵਿੱਚ ਫਿਰ ਧਾਰਮਿਕ ਸਜ਼ਾ ਵੀ ਲਗਾਈ ਗਈ, ਜਿਹੜੀ ਗੱਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਹਿੰਦੇ ਆ।
ਹੂੰ
ਪਰ ਮੈਂ ਇੱਥੇ ਇਹ ਗੱਲ ਕਹਿਣੀ ਚਾਹੁੰਦਾ ਕਿ ਧਾਰਮਿਕ ਸਜ਼ਾ ਇੱਕ ਅਲੱਗ ਪਹਿਲੂ ਹੈ, ਲੇਕਿਨ ਦੁਨਿਆਵੀ ਤੌਰ ਦੇ ਉੱਤੇ ਆਪਾਂ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮਝਣਾ ਹੋਵੇ ਤਾਂ ਉਹ ਇੱਕ ਐਕਟ ਉੱਨੀ ਸੌ ਪੱਚੀ ਐਕਟ ਦੇ ਤਹਿਤ ਬਣੀ ਹੈ, ਆਜ਼ਦਾਨਾ ਹੁੰਦੀ, ਉਹਨੂੰ ਕੋਈ ਮਿਨੀ ਪਾਰਲੀਮੈਂਟ ਕਹਿ ਦਿੰਦੇ, ਮੈਂ ਉਹਨੂੰ ਸਿੱਖਾਂ ਦੀ ਪਾਰਲੀਮੈਂਟ ਕਹਾਂਗਾ।
ਹੂੰ ਜੀ।
ਵੱਡੇ ਫੈਸਲੇ ਲੈਣ ਦੇ ਯੋਗ ਹੈ, ਖੁਦ ਮੁਖਤਿਆਰ ਹੈ। ਪਰ ਜਿਸ ਗਹਿਰਾਈ ਦੇ ਵਿੱਚ ਜਾ ਕੇ ਉਸ ਨੂੰ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਸੀ, ਉਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ।
ਕੋਸ਼ਿਸ਼ ਇਹ ਕੀਤੀ ਗਈ ਕਿ ਕਲੈਰੀਕਲ ਮਿਸਟੇਕਾਂ ਕਿਹਾ ਗਿਆ ਕਿ ਕਲੈਰੀਕਲ ਮਿਸਟੇਕ ਹੁੰਦੀ ਹੈ ਜੀ, ਇਹਦੇ ਵਿੱਚ ਕੋਈ ਗਬਨ ਨਹੀਂ ਹੋਇਆ ਜਾਂ ਸਰੂਪ ਗਾਇਬ ਨਹੀਂ ਹੋਏ, ਇਹ ਅਣਗਹਿਲੀ ਹੈ।
ਹਾਂ
ਇਹ ਚੀਜ਼ਾਂ ਪ੍ਰੈਸ ਕਾਨਫਰੰਸ ਬਕਾਇਦਾ ਤੌਰ ਤੇ ਹੋਈਆਂ।
ਹਾਂਜੀ, ਇਹ ਇਹ ਇਹੋ ਜਿਹੀਆਂ ਗੱਲਾਂ ਕੀਤੀਆਂ ਗਈਆਂ। ਫਿਰ ਉਸ ਤੋਂ ਬਾਅਦ ਭਾਈ ਬਲਦੇਵ ਸਿੰਘ ਵਡਾਲਾ, ਜਿਹੜੇ ਕਿ ਹਜ਼ੂਰੀ ਰਾਗੀ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਉਹਨੇ ਕਿਹਾ ਕਿ ਅਸੀਂ ਲੋਕਾਂ ਨੂੰ ਬਾਣੀ ਸਰਵਣ ਕਰਾਉਣੇ ਆ ਸੱਚਖੰਡ ਹਰਿਮੰਦਰ ਸਾਹਿਬ ਦੇ ਵਿੱਚ ਬੈਠ ਕੇ, ਤੇ ਜਦੋਂ ਅਸੀਂ ਇੱਥੇ ਬੈਠ ਕੇ ਗੁਰਬਾਣੀ ਸਰਵਣ ਕਰਾਉਣੇ ਆ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਪਹਿਰੇਦਾਰੀ ਵੀ ਕਰੀਏ ਕਿ ਸਾਡੀਆਂ ਅੱਖਾਂ ਦੇ ਸਾਹਮਣੇ ਇਹ ਜੋ ਐਡਾ ਵੱਡਾ ਇੱਕ ਉਸ ਵੇਲੇ ਕਾਂਡ ਹੋਇਆ ਹੈ, ਜਿਸ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਜਿਸ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਜਿਹੜੇ ਆ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਇਹ ਆਪਣੇ ਆਪ ਵਿੱਚ ਕਿੱਡਾ ਵੱਡਾ, ਇਹ ਸ਼ਬਦ ਕਿਸੇ ਆਮ ਚੀਜ਼ ਵਾਸਤੇ ਤਾਂ ਵਰਤਿਆ ਜਾ ਸਕਦਾ ਖੁਰਦ-ਬੁਰਦ, ਲੇਕਿਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਵਿੱਤਰ ਸਰੂਪ ਜਿਹੜੇ ਆ ਉਹਨਾਂ ਦਾ ਇਹ ਨਾ ਪਤਾ ਲੱਗਣਾ ਕਿ ਤਿੰਨ ਸੌ ਅਠਾਈ ਸਰੂਪ ਗਏ ਕਿੱਥੇ ਆ।
ਹੂੰ ਹੂੰ ਜੀ। ਹੂੰ
ਠੀਕ ਹੈ ਜੀ। ਇਹ ਇੱਕ
ਨਹੀਂ ਫਿਰ ਮੈਂ ਮਾਫੀ ਮਾਫ ਕਰਿਓ, ਮੈਂ ਤੁਹਾਨੂੰ ਟੋਕ ਰਿਹਾ। ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਾਪਰਿਆ, ਇੱਕ ਸਰੂਪ ਸੀ, ਉਹਨੂੰ ਪਾੜਿਆ ਗਿਆ, ਅੰਗ ਪਾੜੇ ਗਏ, ਖਿਲਾਰੇ ਗਏ, ਉਹ ਅੱਜ ਵੀ ਸਾਡੇ ਹਿਰਦਿਆਂ ਨੂੰ ਵਲੂੰਧਰਦੀਆਂ ਹੋਈਆਂ ਗੱਲਾਂ ਨੇ, ਅਸੀਂ ਅੱਜ ਵੀ ਉਹਨੂੰ ਬਰਦਾਸ਼ਤ ਨਹੀਂ ਕਰਦੇ।
ਹਾਂ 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 ਹਾਂ
ਫਿਰ ਇਹ ਜਿਹੜਾ ਇਹ ਮਾਮਲਾ ਵਾਪਰਿਆ, ਕੀ ਉਸ ਤੋਂ ਘੱਟ ਸਮਝਿਆ ਜਾਣਾ ਚਾਹੀਦਾ ਫਿਰ ਇਹਨੂੰ?
ਨਹੀਂ, ਬਹੁਤ ਵੱਡੀ, ਮੈਂ ਤਾਂ ਇਹ ਗੱਲ ਕਹਿਣਾ ਕਿ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵਾੜਾ ਜਵਾਹਰ ਸਿੰਘ ਵਾਲਾ ਤੋਂ ਚੁੱਕਿਆ, ਚੋਰੀ ਕੀਤਾ ਤੇ ਫਿਰ ਉਹਨਾਂ ਨੇ ਬੇਅਦਬੀ ਕੀਤੀ, ਇਹ ਉਹਨਾਂ ਤੁਸੀਂ ਇਹ ਦੇਖੋ ਕਿ ਕੜੀ ਦਰ ਕੜੀ ਜਦੋਂ ਦੇਖੋ, ਮੈਂ ਇੱਕ ਦੁਨਿਆਵੀ ਤੌਰ ਤੇ ਸਮਝਾਉਣ ਦਾ ਯਤਨ ਕਰਾਂਗਾ।
ਹੂੰ
ਜੇ ਤੁਹਾਡੇ ਪਿਓ ਨੂੰ ਤੁਹਾਡੀਆਂ ਅੱਖਾਂ ਸਾਹਮਣੇ ਉਹਦੀ ਕੋਈ ਬੇਇੱਜ਼ਤੀ ਕਰ ਰਿਹਾ, ਤੁਸੀਂ ਉਹਨੂੰ ਅਣਗੌਲਿਆ ਕਰ ਰਹੇ ਹੋ, ਤਾਂ ਫਿਰ ਵਾਰ-ਵਾਰ ਇਹ ਘਟਨਾ ਹੋਵੇਗੀ।
ਹਾਂ, ਹਾਂ, ਬਿਲਕੁਲ।
ਤੇ ਜੇ ਤੁਸੀਂ ਦੇਖੋ, ਆਂਦੇ ਨਾ ਕਿ ਪਿਓ ਦੀ ਦਸਤਾਰ ਨੂੰ ਕੋਈ ਹੱਥ ਪਾ ਲਵੇ ਤਾਂ ਪੁੱਤ ਉਹਨੂੰ ਦੇਖਦਾ ਹੋਇਆ ਉਹ ਆਪਣਾ ਆਪ ਕੁਰਬਾਨ ਕਰ ਦਿੰਦਾ।
ਹੂੰ ਹਾਂ, ਬਿਲਕੁਲ
ਠੀਕ ਹੈ ਨਾ ਜੀ। ਆਪ ਪੰਜਾਬ ਦੇ ਪਿੰਡਾਂ ਦੇ ਵਿੱਚ ਕੀ, ਦੇਸ਼ ਦੇ ਅੰਦਰ ਹੀ ਇਹ ਇਹ ਘਟਨਾਵਾਂ ਵਾਪਰਦੀਆਂ, ਜਿੱਥੇ ਕਿਸੇ ਦੇ ਪਿਓ ਦੀ ਪੱਗ ਨੂੰ ਹੱਥ ਪਾ ਲਿਆ ਜਾਵੇ ਜਾਂ ਕਿਤੇ ਬੇਇੱਜ਼ਤ ਕੀਤਾ ਜਾਵੇ ਤਾਂ ਫਿਰ ਪੁੱਤ ਕੀ ਕਰਦੇ ਆ?
ਬਿਲਕੁਲ ਬਿਲਕੁਲ। ਹੂੰ
ਠੀਕ ਹੈ ਜੀ। ਤਾਂ ਇਹ ਆਪਣੇ ਆਪ ਵਿੱਚ ਇੱਕ ਬੜੀ ਸ਼ਰਮਨਾਕ ਘਟਨਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਾਡੀ ਸਿੱਖਾਂ ਦੀ ਮਹਾਨ ਸੰਸਥਾ, ਜਿਸ ਦੇ ਉੱਤੇ ਇੱਕ ਹੋਰ ਵੱਡਾ ਦੋਸ਼ ਲੱਗਾ ਕਿ ਉਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਜਿਹੜਾ ਉਹ ਲਿਖਵਾਇਆ ਤੇ ਲਿਖਣ ਵਾਲੇ ਨੇ ਗੁਰੂ ਸਾਹਿਬ ਪ੍ਰਤੀ ਇੰਨੇ ਨਿੰਦਣਯੋਗ ਸ਼ਬਦ ਬਲਦੇਵ ਸਿੰਘ ਸਿਰਸਾ ਨੇ, ਮੇਰੀ ਉਹਦੇ ਨਾਲ ਕਈ ਵਾਰੀ ਬਲਦੇਵ ਸਿੰਘ ਸਿਰਸਾ ਨਾਲ ਝੜਪ ਵੀ ਹੋਈ ਇਸ ਗੱਲ ਦੀ।
ਜਿਸ ਦਾ ਵਿਰੋਧ ਬਲਦੇਵ ਸਿੰਘ ਸਿਰਸਾ ਕਰਦੇ ਰਹੇ।
ਉਹ ਕਹਿੰਦਾ ਜੀ ਤੁਸੀਂ ਇਹਦੀ ਗੱਲ ਨਹੀਂ ਕਰਦੇ।
ਹੂੰ ਹੂੰ
ਮੈਂ ਕਿਹਾ ਸੱਜਣਾ, ਜਿੰਨੀ ਅਸੀਂ ਗੱਲ ਕੀਤੀ ਕੋਈ ਕਰ ਹੀ ਨਹੀਂ ਸਕਦਾ।
ਹੂੰ
ਠੀਕ ਹੈ ਨਾ। ਤੇ ਮੈਨੂੰ ਇੱਕ ਦਲ ਖਾਲਸਾ ਦੇ ਭੋਗ ਸਮਾਗਮ ਤੇ ਉਹ ਮਿਲ ਗਏ, ਬੜੀ ਬਹਿਸ ਹੋਈ ਕਿ ਪੀਰ ਮੁਹੰਮਦ ਸਾਹਿਬ ਤੁਸੀਂ ਟੀਵੀ ਚੈਨਲ, ਮੈਂ ਕਿਹਾ ਟੀਵੀ ਚੈਨਲ ਤੇ ਮੈਂ ਕੋਈ ਵਕਾਲਤ ਨਹੀਂ ਕਰਦਾ, ਮੈਂ ਕਿਸੇ ਵੀ ਚੈਨਲ ਤੇ, ਮੈਂ ਜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਜਨਰਲ ਸਕੱਤਰ ਹਾਂ ਜਾਂ ਬੁਲਾਰਾ ਹਾਂ ਜਾਂ ਉਸ ਦੀ ਵਰਕਿੰਗ ਕਮੇਟੀ ਦਾ ਮੈਂਬਰ ਹਾਂ ਜਾਂ ਪੰਥਕ ਸਲਾਹਕਾਰ ਬੋਰਡ ਦਾ ਮੈਂਬਰ ਹਾਂ, ਤਾਂ ਜਿੰਨੀ ਆਵਾਜ਼ ਅਸੀਂ ਉੱਥੇ ਚੱਕੀ ਏ, ਜਿੰਨੀ ਦ੍ਰਿੜਤਾ ਦੇ ਨਾਲ ਅਸੀਂ ਉਹ ਗੱਲਾਂ ਕੀਤੀਆਂ, ਮੈਂ ਕਿਹਾ ਕੋਈ ਕਰ ਹੀ ਨਹੀਂ ਸਕਿਆ। ਇਸੇ ਕਰਕੇ ਉਹਨਾਂ ਦੇ ਨਾਲੋਂ ਬਾਹਰ ਆਏ ਹਾਂ। ਸਾਨੂੰ ਨਹੀਂ ਤਾਂ ਜੇ ਅਸੀਂ ਅਹੁਦਿਆਂ ਨਾਲ ਚਿਪਕੇ ਰਹਿਣਾ ਹੁੰਦਾ, ਕਿਸੇ ਨੂੰ ਇੱਕ ਅਹੁਦਾ ਮਿਲ ਜੇ ਤੇ ਉਹ ਉਹ ਉਹਦੇ 'ਚ ਹੀ ਫੁੱਲਿਆ ਨਹੀਂ ਸਮਾਉਂਦਾ।
ਹੂੰ
ਅਸੀਂ ਅਹੁਦਿਆਂ ਦੀ ਹਰ ਚੀਜ਼ ਦੀ ਪਰਵਾਹ ਕੀਤੇ ਬਿਨਾਂ ਅਸੀਂ ਆਪਣੀ ਗੱਲ ਸਿੱਖੀ ਸਿਧਾਂਤਾਂ, ਸਿੱਖੀ ਸੋਚ ਦੇ ਪਹਿਰੇਦਾਰ ਬਣਦਿਆਂ ਹੋਇਆਂ ਕੀਤੀ। ਕਿਉਂਕਿ ਇੱਥੇ ਇੱਕ ਹੋਰ ਗੱਲ ਸਮਝਣੀ ਪਏਗੀ, ਦੁਨੀਆ ਦੇ ਵਿੱਚ ਬੜੀਆਂ ਘਟਨਾਵਾਂ ਵਾਪਰਦੀਆਂ, ਲੇਕਿਨ ਜਿਹੜੀ ਸਿੱਖ ਧਰਮ ਦੀ ਨਾਲ ਸੰਬੰਧਿਤ, ਕਈ ਵਾਰੀ ਕਈ ਕਹਿ ਦਿੰਦੇ ਆ ਤੁਹਾਡੇ ਰੋਜ਼ ਰੌਲੇ ਹੀ ਪਏ ਰਹਿੰਦੇ ਆ, ਤੁਸੀਂ ਇੱਕ ਦੂਜੇ ਨੂੰ ਆਪ ਹੀ ਨਿੰਦਦੇ ਰਹਿੰਦੇ ਹੋ, ਤੁਸੀਂ ਆਪ ਹੀ ਇੱਕ ਦੂਸਰੇ ਦੀ ਨਿੰਦਿਆ ਕਰਕੇ ਕੀ ਦੱਸਣਾ ਚਾਹੁੰਦੇ ਹੋ।
ਹੂੰ ਹੂੰ
ਪਰ ਮੈਂ ਇੱਥੇ ਗੱਲ ਕਹਿਣੀ ਚਾਹੁੰਦਾ ਕਿ ਗੁਰੂ ਕਾਲ ਵੇਲੇ ਤੋਂ ਲੈ ਕੇ ਸਿਧਾਂਤਕ ਸੋਚ ਦੇ ਉੱਤੇ ਪਹਿਰੇਦਾਰੀ ਨੂੰ ਲੈ ਕੇ ਹਮੇਸ਼ਾ ਹੁੰਦੀ ਆਈ ਹੈ, ਟਕਰਾਅ ਹੁੰਦਾ ਹੈ।
ਟਕਰਾਅ ਥੋੜੇ ਬਹੁਤੇ ਹੁੰਦੇ ਰਹੇ।
ਗੁਰੂ ਨਾਨਕ ਪਾਤਸ਼ਾਹ ਦੇ ਪੁੱਤਰਾਂ ਨਾਲ ਵੀ ਟਕਰਾਅ ਗੁਰੂ ਸਾਹਿਬ ਦਾ ਹੋਇਆ।
ਬਿਲਕੁਲ, ਛੋਟੀ ਮੋਟੀ ਬਗਾਵਤ ਚੱਲਦੀ ਰਹੀ।
ਹਾਂਜੀ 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 ਪਿਰਥੀਏ ਦੇ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ, ਹਾਂਜੀ, ਸਮੇਂ ਸਮੇਂ ਬਹੁਤ ਘਟਨਾਵਾਂ ਜਿਹੜੀਆਂ ਇੱਥੇ ਵਾਪਰੀਆਂ, ਜਿਹੜੀਆਂ ਸਾਡੇ ਲਈ ਇੱਕ ਸਬਕ ਨੇ, ਲੇਕਿਨ ਉਹਦੇ ਤੋਂ ਸਬਕ ਨਹੀਂ ਸਿੱਖਿਆ ਜਾਂਦਾ।
ਹੂੰ ਬਿਲਕੁਲ। ਹੂੰ
ਸੋ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਇੱਕ ਐਫ ਆਈ ਆਰ ਦਰਜ ਹੋਈ, ਇਹ ਕੋਈ ਨਵੀਂ ਐਫ ਆਈ ਆਰ ਦਰਜ ਨਹੀਂ ਹੋਈ, ਇਹ ਉਹੋ ਹੀ ਸੋਲਾਂ ਬੰਦਿਆਂ ਦੇ ਉੱਪਰ ਜਿਹੜੀ ਉਦੋਂ ਧਾਰਮਿਕ ਕਾਰਵਾਈ ਹੋਈ ਸੀ।
ਹੂੰ
ਇੱਥੇ ਇੱਕ ਹੋਰ ਮੈਂ ਗੱਲ ਦੱਸ ਦਿਆਂ, ਦਰਸ਼ਕਾਂ ਨੂੰ ਹੋਰ ਸਮਝ ਆ ਜਾਏਗੀ।
ਹੂੰ
ਇੱਕ ਧਨਵੰਤ ਸਿੰਘ ਨਾਂ ਦਾ ਸਾਧ ਸੀ, ਉਦੋਂ ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਸੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਦੇ ਉੱਪਰ ਰੇਪ ਦਾ ਦੋਸ਼ ਲੱਗਾ।
ਹੂੰ
ਧਨਵੰਤ ਸਿੰਘ ਹੁਸ਼ਿਆਰਪੁਰ ਏਰੀਏ ਦਾ ਸੀ।
ਹੂੰ
ਤਾਂ ਉਹਦੇ ਜਦੋਂ ਉਸ ਗੱਲ ਦਾ ਉਹਨੂੰ ਉਹਦਾ ਸਾਰਾ ਕੇਸ ਜਦੋਂ ਅਕਾਲ ਤਖਤ ਸਾਹਿਬ ਤੇ ਆਇਆ ਤੇ ਅਕਾਲ ਤਖਤ ਸਾਹਿਬ ਤੋਂ ਉਹਨੂੰ ਕੋਈ ਧਾਰਮਿਕ ਸਜ਼ਾ ਲਾ ਕੇ ਤੇ ਉਹਨੂੰ ਬਰੀ ਕਰ ਦਿੱਤਾ ਗਿਆ ਉਹ ਧਨਵੰਤ ਸਿੰਘ ਨੂੰ।
ਹੂੰ
ਲੇਕਿਨ ਦੁਨਿਆਵੀ ਅਦਾਲਤ ਦੇ ਵਿੱਚ ਕੇਸ ਚੱਲਿਆ ਤਾਂ ਉਹਨੂੰ ਉਮਰ ਕੈਦ ਹੋਈ।
ਹੂੰ
ਠੀਕ ਹੈ ਜੀ। ਇਸ ਕਰਕੇ ਸਾਨੂੰ ਇਹ ਗੱਲਾਂ ਸਮਝਣ ਦੀ ਲੋੜ ਹੈ ਕਿ ਜਿੱਥੇ ਤਾਂ ਕਾਨੂੰਨ ਸਾਡੇ ਹੱਕ ਦੇ ਵਿੱਚ ਹੈ, ਅਸੀਂ ਉੱਥੇ ਕਹੀਏ ਕਿ ਬਹੁਤ ਵਧੀਆ ਗੱਲ ਹੈ।
ਹੂੰ
ਕਾਨੂੰਨ ਕੋਲ ਹੀ ਅਸੀਂ ਮੰਗ ਕਰਦੇ ਹਾਂ ਸਾਰੀ ਕਿ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰੋ।
ਜੀ ਹਾਂ,
ਕਾਨੂੰਨ ਦੇ ਕੋਲੋਂ ਹੀ ਅਸੀਂ ਮੰਗ ਕਰਦੇ ਹਾਂ ਕਿ ਦੋ ਸੌ ਪਚਾਨਵੇਂ ਤਹਿਤ ਜਿਹੜੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਜੇ ਗੁਰੂ ਸਾਹਿਬ ਦੀ ਕੋਈ ਬੇਅਦਬੀ ਕਰਦਾ।
ਬਿਲਕੁਲ। ਹੂੰ ਜੀ।
ਅਸੀਂ ਕਾਨੂੰਨ ਕੋਲ ਹੀ ਜਾਂਦੇ ਹਾਂ ਨਾ। ਤਾਂ ਜੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬੈਠਾ ਕੋਈ ਵਿਅਕਤੀ ਗਲਤੀ ਕਰਦਾ, ਮੰਨ ਲਓ ਕੋਈ ਵੀ ਬੰਦਾ ਕਿਸੇ ਵੀ ਪਦਵੀ ਤੇ ਹੋਵੇ, ਜੇ ਉਹ ਅੱਜ ਕਿਸੇ ਵੱਡੀ ਘਟਨਾ, ਮੰਨ ਲਓ ਕਿ ਉਹਦੇ ਉੱਤੇ ਬਲਾਤਕਾਰ ਦਾ ਹੀ ਦੋਸ਼ ਲੱਗ ਜਾਂਦਾ, ਜਾਂ ਉਹਦੇ ਉੱਤੇ ਕਰਪਸ਼ਨ ਦਾ ਦੋਸ਼ ਲੱਗ ਜਾਂਦਾ, ਜਾਂ ਉਹਦੇ ਉੱਤੇ ਕੋਈ ਵੱਡੀ ਘਟਨਾ ਦਾ ਦੋਸ਼ ਲੱਗਦਾ, ਤੇ ਕੀ ਉਹਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ?
ਹੂੰ
ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹਾਂ, ਇਹਦੇ ਵਿੱਚ ਇਹ ਆ ਕਿ ਇੱਥੇ ਉਹ ਨਹੀਂ ਹੈਗਾ ਕਿ ਜਿਵੇਂ ਸਾਊਦੀ ਅਰਬੀਆ ਦੇ ਵਿੱਚ ਜਾਂ ਦੁਬਈ ਦੇ ਵਿੱਚ ਹੈ ਜਾਂ ਬਹਿਰੀਨ ਦੇ ਵਿੱਚ ਕਿ ਜੇ ਕਿਸੇ ਨੇ ਗਲਤੀ ਕੀਤੀ ਉਹਦਾ ਫਿਰ ਸਿਰ ਲਾਹ ਦਿਓ।
ਹਾਂ, ਵੀ ਗਰਦਨ ਕਲਮ ਕਰ ਦਿਓ। ਹੂੰ
ਠੀਕ ਹੈ ਜੀ। ਗੁਰੂ ਸਾਹਿਬ ਨੇ ਸਾਨੂੰ ਜੋ ਸਿਧਾਂਤਕ ਤੌਰ ਦੇ ਉੱਤੇ ਜਿਹੜਾ ਇੱਕ ਗੁਰਬਾਣੀ ਦਾ ਇੱਕ ਵੱਡਾ ਅਥਾਹ ਸਮੁੰਦਰ ਬਖਸ਼ਿਆ, ਉਹਦੇ ਵਿੱਚ ਚੁੱਭੀਆਂ ਲਾ ਕੇ ਮਨੁੱਖ ਭਵ ਸਾਗਰ ਪਾਰ ਕਰ ਸਕਦਾ। ਦੁਨੀਆਦਾਰੀ ਦੇ ਆ ਧੰਦਿਆਂ ਦੇ ਵਿੱਚੋਂ ਰਹਿੰਦਾ ਹੋਇਆ ਵੀ ਆਪਣੇ ਆਪ ਨੂੰ ਇੱਕ ਬਹੁਤ ਵਧੀਆ ਰੂਪ ਦੇ ਵਿੱਚ ਸ਼ਾਂਤ ਚਿੱਤ ਹੋ ਕੇ, ਇਕਾਗਰ ਚਿੱਤ ਹੋ ਕੇ ਉਸ ਪਾਸੇ ਤੁਰਨ ਦੀ ਸਿੱਖਿਆ ਜਿਹੜੀ ਉਹ ਗੁਰਬਾਣੀ ਤੋਂ ਸਾਨੂੰ ਮਿਲਦੀ ਹੈ।
ਹੂੰ
ਲੇਕਿਨ ਜੇ ਕੋਈ ਬੰਦਾ ਉਸ ਦਾ ਪਹਿਰੇਦਾਰ ਵੀ ਅਖਵਾਵੇ ਤੇ ਉਹ ਗਲਤੀਆਂ ਵੀ ਕਰੇ ਤਾਂ ਉਹ ਆਪਣੇ ਆਪ ਵਿੱਚ ਸਭ ਤੋਂ ਵੱਡਾ ਸਵਾਲ ਹੈ।
ਬਿਲਕੁਲ।
ਸੋ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਉਹ ਬੰਦੇ ਸਾਰੇ, ਜਿਹਦੇ ਵਿੱਚ ਸੀ ਏ ਕੋਹਲੀ ਵੀ ਹੈ, ਇਹਨਾਂ ਨੇ ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਕੀਤੀ, ਇਵਨ ਗੁਰੂ ਦੇ ਭੈ ਦੀ ਵੀ ਪਰਵਾਹ ਨਹੀਂ ਕੀਤੀ ਕਿ ਗੁਰੂ ਦਾ ਭੈ ਕਿੰਨਾ ਵੱਡਾ ਹੁੰਦਾ। ਆਪਾਂ ਕਹਿੰਦੇ ਹਾਂ ਨਾ ਕਿ ਕੋਈ ਬੰਦਾ ਗਲਤੀ ਕਰਦਾ, ਉਹ ਆਂਹਦਾ ਕਿ ਕੋਈ ਮੈਨੂੰ ਬੰਦਾ ਵੇਖ ਰਿਹਾ, ਲੇਕਿਨ ਉਹ ਨਹੀਂ ਵੀ ਵੇਖ ਰਿਹਾ, ਲੇਕਿਨ ਪਰਮਾਤਮਾ ਤਾਂ ਵੇਖ ਰਿਹਾ। ਆਪਾਂ ਅਕਸਰ ਹੀ ਗੱਲ ਕਰਦੇ ਹਾਂ।
ਬਿਲਕੁਲ। ਤੁਸੀਂ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਸਲਾਹਕਾਰ ਬੋਰਡ ਦੇ ਵੀ ਮੈਂਬਰ ਵੀ ਰਹੇ ਹੋ, ਤੁਸੀਂ ਤੁਸੀਂ ਵਰਕਿੰਗ ਕਮੇਟੀ ਦੇ ਵਿੱਚ ਵੀ ਰਹੇ ਹੋ, ਤਮਾਮ ਮੀਟਿੰਗਾਂ Sukhbir singh badal ਜਦੋਂ ਸਾਹਮਣੇ ਬੈਠੇ ਹੈ, ਤੁਸੀਂ ਇਸ ਬਾਬਤ ਵੀ ਚਰਚਾ ਚੱਲਦੀ ਹੈ।
ਹਾਂ, ਹਾਂਜੀ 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 ਹਾਂ
ਉਸ ਵਰਕਿੰਗ ਕਮੇਟੀ ਦੇ ਵਿੱਚ ਜਾਂ ਹੋਣ ਵਾਲੀਆਂ ਉਹਨਾਂ ਮੀਟਿੰਗਾਂ ਦੇ ਵਿੱਚ ਕੀ ਇਹ ਮਸਲਾ ਉਸ ਵੇਲੇ ਉੱਠਦਾ ਰਿਹਾ ਕਿ ਸਾਨੂੰ ਸਾਨੂੰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਤੇ ਸੰਗਿਆਨ ਲੈਣਾ ਚਾਹੀਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰეკਮੈਂਡ ਕਰੇ ਕਿ ਇਹਨਾਂ ਜਿਹੜੇ ਸੰਬੰਧਿਤ ਲੋਕ ਹੈ ਪੜਤਾਲ ਕਰਕੇ ਉਹਨਾਂ ਤੇ ਐਫ ਆਈ ਆਰ ਦਰਜ ਹੋਵੇ, ਕਿਉਂਕਿ ਐਫ ਆਈ ਆਰ ਦੋ ਹਜ਼ਾਰ ਸੋਲਾਂ ਤੋਂ ਚੱਲਦਾ ਹੋਇਆ ਮਾਮਲਾ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਦਰਜ ਹੁੰਦੀ ਹੈ, ਉਹ ਵੀ ਇੱਕ ਪੰਜ ਸਾਲ ਦੀ ਸਟਰਗਲ ਤੋਂ ਬਾਅਦ।
ਇਹ ਤਾਂ ਜੀ ਮੈਂ ਤਾਂ ਦੇਖੋ ਜੀ ਮੈਂ ਤਾਂ ਦੇਖੋ ਜੀ ਸਮੇਂ-ਸਮੇਂ ਧਾਮੀ ਸਾਹਿਬ ਨੂੰ ਵੀ ਖੁਦ ਮਿਲ ਕੇ ਵੀ ਉਹਨਾਂ ਨੂੰ ਗੱਲ ਕਹੀ ਕਿ ਆਪਾਂ ਬਲਦੇਵ ਸਿੰਘ ਵਡਾਲਾ ਕੋਈ ਆਪਣਾ ਦੁਸ਼ਮਣ ਥੋੜਾ, ਉਹ ਹਜ਼ੂਰੀ ਰਾਗੀ ਰਹੇ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਜਾਂ ਬਲਦੇਵ ਸਿੰਘ ਸਿਰਸਾ ਸਾਡੇ ਆਪਣੇ ਲੋਕ ਨੇ।
ਹੂੰ ਜੀ ਹੂੰ
ਤੇ ਜਿਹੜੀ ਉਹਨਾਂ ਨੂੰ ਪੀੜਾ ਇਸ ਚੀਜ਼ ਦੀ ਉਹ ਹਰ ਸਿੱਖ ਨੂੰ ਹੈ।
ਹੂੰ
ਤਾਂ ਆਪਾਂ ਨੂੰ ਇਹ ਬੈਠ ਕੇ ਇੱਕ ਦੋ ਵਾਰੀ ਉਹਨਾਂ ਨਾਲ ਬੈਠ ਕੇ ਗੱਲਬਾਤ ਵੀ ਹੋਈ, ਪਰ ਕੀ ਹੁੰਦਾ ਕਿ ਕਈ ਵਾਰੀ ਪਰਸਨੈਲਿਟੀ ਕਲੈਸ਼ ਆ ਜਾਂਦੇ ਆ। ਕਈ ਵਾਰੀ ਇਹ ਹੋ ਜਾਂਦਾ ਕਿ ਯਾਰ ਇਹ ਗੱਲ ਕਰ ਰਿਹਾ ਤੇ ਮੈਂ ਨਹੀਂ ਮੰਨਣੀ, ਉਂਝ ਮੈਂ ਕਰਦਾ। ਆਮ ਤੌਰ ਤੇ ਹੁੰਦਾ ਹੀ ਹੈ ਨਾ। ਅੱਜ
ਤੁਹਾਨੂੰ ਲੱਗਦਾ ਕਿ ਤੁਹਾਡੀ ਗੱਲ ਉਹਨਾਂ ਨੂੰ ਲੱਗਦੀ ਸੀ ਕਿ ਨਹੀਂ ਮੰਨਣੀ ਚਾਹੀਦੀ, ਤਵੱਜੋ ਨਹੀਂ ਦਿੱਤੀ ਜਾਂਦੀ ਸੀ?
ਨਹੀਂ, ਮਤਲਬ ਕਿ ਕਈ ਵਾਰੀ ਬੇਵਸੀ ਹੋ ਜਾਂਦੀ ਹੈ, ਕਈ ਵਾਰੀ ਚਾਹੁੰਦੇ ਹੋਏ ਵੀ ਉਹ ਗੱਲ ਨੂੰ ਕਰਨਾ ਵੀ ਚਾਹੁੰਦੇ ਆ, ਲੇਕਿਨ ਫਿਰ ਉਹ ਗੱਲ ਸਿਰੇ ਨਹੀਂ ਲੱਗਦੀ।
ਹੂੰ
ਮੈਂ ਕਹਿੰਦਾ ਕਿ ਧਾਮੀ ਸਾਹਿਬ ਇਸ ਗੱਲੋਂ ਬੜੇ ਪਰਪੱਕ ਨੇ। ਉਹ ਉਹਨਾਂ ਦੇ ਅੰਦਰ ਤੁਸੀਂ ਦੇਖੋ ਜਦੋਂ ਜਥੇਦਾਰਾਂ ਨੂੰ ਬਦਲਣ ਦੀ ਗੱਲ ਆਈ ਤੇ ਉਹਨਾਂ ਦੀ ਆਤਮਾ ਦੇ ਉੱਤੇ ਬੋਝ ਪਿਆ ਤੇ ਉਹ ਅਸਤੀਫਾ ਦੇ ਕੇ ਘਰ ਬੈਠ ਗਏ ਸੀ।
ਹੂੰ
ਠੀਕ ਹੈ ਜੀ। ਸਮੇਂ-ਸਮੇਂ ਜਿੱਡੀਆਂ ਵੱਡੀਆਂ ਘਟਨਾਵਾਂ ਹੋਈਆਂ ਉਹਦੇ ਵਿੱਚ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹ ਘਟਨਾਵਾਂ ਨਾ ਵਾਪਰਨ, ਪਰ ਕੀ ਹੁੰਦਾ ਕਿ ਇੱਕ ਵਫਾਦਾਰੀ ਜਿਹੜੀ ਵੱਖਰੀ ਚੀਜ਼ ਉਹ ਕਈ ਵਾਰੀ ਸਾਡੀ ਕਮਜ਼ੋਰੀ ਬਣ ਜਾਂਦੀ ਹੈ। ਆਪਾਂ ਕਹਿੰਦੇ ਆ ਨਾ ਕਿ ਆਮ ਤੌਰ ਦੇ ਉੱਤੇ
ਨਹੀਂ, ਪਰ ਅਜਿਹੇ ਮਾਮਲਿਆਂ ਦੇ ਵਿੱਚ ਦੇਖੋ, ਅਜਿਹੀ ਸੰਸਥਾ ਦੇ ਮੁਖੀ ਨੇ ਧਾਮੀ ਸਾਹਿਬ, ਜਿਸ ਨੂੰ ਹਰ ਕੋਈ ਸਿਰ ਝੁਕਾਉਂਦਾ, ਨਤਮਸਤਕ ਹੁੰਦਾ। ਦੂਜੇ ਪਾਸੇ ਜੇ ਅਜਿਹੀ ਸੰਸਥਾ ਦੇ ਮੁਖੀ ਬਣਾਇਆ ਤਾਂ ਫਿਰ ਉੱਥੇ ਇਕੱਲੀ ਵਫਾਦਾਰੀ ਕਰਕੇ ਤੁਸੀਂ ਠੀਕ ਫੈਸਲੇ ਨਾ ਲੈ ਸਕੋ, ਇਹ ਵੀ ਤਾਂ ਸਵਾਲੀਆ ਨਿਸ਼ਾਨ ਹੈ ਨਾ ਫਿਰ।
ਮੈਂ ਗੱਲ ਕਹਿਣਾ ਕਿ ਤੁਸੀਂ ਇਹ ਦੇਖੋ ਕਿ ਤੁਸੀਂ ਤੁਸੀਂ ਬਹੁਤ ਤੁਸੀਂ ਬੜੇ ਸੀਨੀਅਰ ਜਰਨਲਿਸਟ ਹੋ ਰਵੀ ਜੀ, ਤੁਸੀਂ ਸਮੇਂ-ਸਮੇਂ ਵੇਖਿਆ ਹੋਵੇਗਾ ਕਿ ਬਹੁਤ ਸਾਰੇ retired D G P, retired A D G P, retired ਸਿਆਸਤ ਤੋਂ ਕਿਨਾਰਾ ਕਰ ਗਏ ਮੁੱਖ ਮੰਤਰੀ ਜਿਵੇਂ ਕੈਪਟਨ ਅਮਰਿੰਦਰ ਸਿੰਘ ਮੌਜੂਦਾ ਸਮੇਂ 'ਚ, ਕਈ ਜਿਹੜੇ ਆ ਜਦੋਂ ਉਹ ਪਾਵਰ ਦੇ ਵਿੱਚ ਹੁੰਦੇ ਆ ਉਹ ਗੱਲ ਨਹੀਂ ਕਰਦੇ, ਲੇਕਿਨ ਰਿਟਾਇਰਡ ਹੋ ਕੇ ਉਹ ਆਪਣੀਆਂ ਕਿਤਾਬਾਂ ਵੀ ਲਿਖਦੇ ਆ, ਆਪਣੀ ਬਾਇਓਗ੍ਰਾਫੀ ਲਿਖਦੇ ਆ।
ਹੂੰ ਹੂੰ ਹੂੰ
ਹਾਂਜੀ, ਉਹਦੇ ਵਿੱਚ ਦੱਸਦੇ ਕਿ ਫਲਾਣੇ ਸਮੇਂ ਮੇਰੇ ਕੋਲ ਆਹ ਗੱਲ ਹੋਈ। ਜਿਵੇਂ ਅਵਤਾਰ ਸਿੰਘ ਮੱਕੜ ਸੀ, ਜਥੇਦਾਰ ਅਵਤਾਰ ਸਿੰਘ ਮੱਕੜ ਇੱਕ ਐਸਾ ਸਮਾਂ ਸੀ ਕਿ ਜਦੋਂ ਜ਼ਿਲ੍ਹੇ ਦੀ ਸਿਆਸਤ ਕਰਦੇ ਸੀ, ਜ਼ਿਲ੍ਹੇ ਲੁਧਿਆਣੇ ਦੀ, ਤਾਂ ਅਸੀਂ ਤਾਂ ਉਦੋਂ ਵੀ All India Sikh Students Federation ਦੇ ਪਲੇਟਫਾਰਮ ਤੋਂ ਵੱਡੀਆਂ ਮੀਟਿੰਗਾਂ ਵੀ ਅਟੈਂਡ ਕਰੀਦੀਆਂ ਸੀ ਐਜ ਏ ਪ੍ਰਧਾਨ ਦੇ ਰੂਪ ਦੇ ਵਿੱਚ।
ਹੂੰ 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 ਹੂੰ
ਤਾਂ ਮੈਨੂੰ ਮੈਂ ਇੱਕ ਵਾਰ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਪ੍ਰਧਾਨ ਬਣੇ ਹੋ, ਕੋਈ ਵੱਡੇ ਫੈਸਲੇ ਲਵੋ। ਕਹਿੰਦਾ ਕਿ ਕਾਕਾ, ਉਹਨੇ ਜਿਹੜੇ ਸ਼ਬਦ ਵਰਤੇ ਮੈਂ ਤੁਹਾਨੂੰ ਦੱਸਾਂ, ਕਾਕਾ ਮੈਂ ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰਾ ਦਾ ਪ੍ਰਧਾਨ ਸੀ, ਮੈਨੂੰ ਇੱਥੋਂ ਚੱਕ ਕੇ ਉਹਨਾਂ ਨੇ ਐਡੀ ਵੱਡੀ ਕਮੇਟੀ ਦਾ ਇੰਝ ਉਹਨੇ ਕੀਤਾ, ਐਡੀ ਵੱਡੀ ਕਮੇਟੀ ਦਾ ਪ੍ਰਧਾਨ ਮੈਨੂੰ ਬਣਾਤਾ ਹੈ, ਤੇ ਮੈਂ ਨਹੀਂ ਕਰ ਸਕਦਾ।
ਮੈਂ ਆਸਾਨ ਮੰਨਦਾ।
ਉਹਨੇ ਅੱਗੋਂ ਹੱਥ ਜੋੜ ਕੇ ਮੈਨੂੰ ਕਿਹਾ, ਮੈਨੂੰ ਆਂਦਾ ਮੈਨੂੰ ਮੇਰੇ ਵੱਸ ਨਹੀਂ ਕਿ ਮੈਂ ਐਡਾ ਵੱਡੇ ਫੈਸਲੇ ਲੈ ਲਵਾਂ। ਫੈਸਲਾ ਕੀ ਸੀ? ਮੈਂ ਕਿਹਾ ਕਿ ਸਿੱਖ ਜੈਨੋਸਾਈਡ ਏ। ਆਂਦਾ ਕਿਵੇਂ? ਮੈਂ ਕਿਹਾ ਕਿ ਦੋ ਫਿਰਕੇ ਲੜਨ ਹਿੰਦੂ ਵੀ ਮਰਦੇ ਤੇ ਸਿੱਖ ਵੀ ਮਰਦੇ, ਫਿਰ ਉਹਨੂੰ ਆਪਾਂ ਦੰਗੇ ਕਹਿ ਸਕਦੇ ਹਾਂ।
ਹਾਂ।
ਇਹ ਸਿੱਖਾਂ ਦੀ ਨਸਲਕੁਸ਼ੀ ਹੋਈ ਹੈ, ਤੂੰ ਇਹਨਾਂ ਨੂੰ ਦੰਗੇ ਕਹਿ ਆਂਦਾ, ਇਹ ਕਿ ਇਹ ਕੀ ਫਰਕ ਪੈਂਦਾ ਜੇ ਦੰਗੇ ਕਹਿ ਦਿਓ ਤਾਂ।
ਹੂੰ
ਉਹ ਫਿਰ ਵੀ ਬੋਲੀ ਜਾਵੇ ਦੰਗੇ। ਮੈਂ ਕਿਹਾ ਬਾਪੂ, ਦੰਗਾ ਸ਼ਬਦ ਹੁੰਦਾ ਦੋ ਫਿਰਕੇ ਲੜਨ, ਇਹ ਤਾਂ ਸਿੱਖਾਂ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹਨੂੰ ਆਪਾਂ ਪ੍ਰੂਵ ਕਰੀਏ।
ਹੂੰ ਬਿਲਕੁਲ ਟਾਰਗੇਟਡ ਸੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੀ ਐਗਜ਼ੈਕਟਿਵ 'ਚ ਮਤਾ ਪਾਓ ਕਿ ਸਿੱਖਾਂ ਦੀ ਨਸਲਕੁਸ਼ੀ ਹੋਈ ਹੈ।
ਹੂੰ
ਕਹਿੰਦਾ ਕਿ ਚਲੋ ਆਹ ਤਾਂ ਮੈਂ ਕਰ ਦਿਆਂਗਾ। ਉਹਦਾ ਫਿਰ ਇਹ ਸੀ, ਆਹ ਤਾਂ ਮੈਂ ਕਰ ਦਿਆਂਗਾ। ਫਿਰ ਉਹਨੂੰ ਮੈਂ ਕਿਹਾ ਕਿ ਉੱਥੇ ਜਿਹੜੀ ਯਾਦਗਾਰ ਹੈ ਹੌਂਦ ਚਿੱਲੜ, ਅਸੀਂ ਇੱਕ ਪਿੰਡ ਲੱਭਿਆ ਜਿੱਥੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ ਹੈ, ਤਾਂ ਇਸ ਨਸਲਕੁਸ਼ੀ ਦੇ ਵਿਰੁੱਧ ਜਿੱਥੇ ਆਪਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਸੀ, ਆਪਾਂ ਨਹੀਂ ਉਠਾਈ ਜਿਸ ਪੱਧਰ ਕਿ ਉਹ ਪੂਰੇ ਦਾ ਪੂਰਾ ਪਿੰਡ ਜੇ ਜਲਿਆਂਵਾਲਾ ਬਾਗ ਆ, ਜੇ ਦੁਨੀਆ ਨੂੰ ਦਿਖਾਉਣੇ ਆ ਕਿ ਉੱਥੇ ਉਸ ਵੇਲੇ ਜਨਰਲ ਅਡਵਾਇਰ ਨੇ ਘੇਰ ਕੇ ਸਿੱਖਾਂ ਆਪਣੇ ਸਿੱਖਾਂ, ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਈਸਾਈਆਂ ਨੂੰ, ਜਿਹੜੇ ਵੀ ਆਜ਼ਾਦੀ ਘੁਲਾਟੀਏ ਸੀ, ਉਹਨਾਂ ਦੇ ਉੱਤੇ ਉਹ ਉਸ ਵੇਲੇ ਉਹਨਾਂ ਨੇ ਗੋਲਾਬਾਰੀ ਕਰਕੇ ਉਹਨਾਂ ਨੂੰ ਮਾਰ ਦਿੱਤਾ ਤੇ ਉਹ ਵੀ ਨਸਲਕੁਸ਼ੀ ਸੀ, ਠੀਕ ਹੈ।
ਹੂੰ ਭਾਰਤੀਆਂ ਨੂੰ ਨਸਲਕੁਸ਼ੀ।
ਤੇ ਐਵੇਂ ਸਿੱਖਾਂ ਦੀ ਹੋਈ ਹੈ, ਤਾਂ ਉਹਦੇ ਲਈ ਇੱਥੇ ਇੱਕ ਆਪਾਂ ਯਾਦਗਾਰ ਬਣਾਈਏ। ਚਲੋ ਉਹਨੇ ਫਿਰ ਮੇਰੀ ਗੱਲ ਮੰਨੀ। ਉਹ ਇੱਕ ਬਾਬਾ ਸੀ ਇੱਥੋਂ ਦੇ ਫਗਵਾੜੇ ਤੋਂ, ਉਹਨਾਂ ਨੂੰ ਉਹਨਾਂ ਨੇ ਸੇਵਾ ਦੇ ਦਿੱਤੀ, ਪਰ ਉਹ ਉਹ ਬਾਬਾ ਵੀ ਡਰ ਗਿਆ।
ਹੂੰ
ਉਹ ਮੈਨੂੰ ਕਹਿੰਦਾ ਜੀ ਮੈਨੂੰ ਕਿੱਥੇ ਫਸਾਤਾ ਤੁਸੀਂ।
ਹੂੰ
ਤੇ ਇੱਕ ਦਿਨ ਅੰਮ੍ਰਿਤ ਵੇਲੇ ਜਾ ਰਿਹਾ ਸੀ ਤੇ ਜੰਡਿਆਲਾ ਗੁਰੂ ਦੇ ਕੋਲ ਖੜੇ ਟਰੱਕ ਦੇ ਵਿੱਚ ਉਹਦੀ ਇਨੋਵਾ ਵੱਜੀ ਤੇ ਉਹਦੀ ਡੈਥ ਹੋ ਗਈ।
ਹੂੰ ਹੂੰ
ਲੇਕਿਨ ਮੂਸਾ ਭੱਜਿਆ ਮੌਤ ਤੋਂ, ਮੌਤ ਅੱਗੇ ਖੜੀ, ਠੀਕ ਹੈ ਜੀ।
ਹੂੰ
ਕਈ ਵਾਰੀ ਅਸੀਂ ਆਪਣੇ ਸਿਧਾਂਤ ਤੋਂ ਗਿਰ ਜਾਂਦੇ ਹਾਂ, ਡਰ ਜਾਂਦੇ ਹਾਂ। ਫਿਰ ਉਹ ਤੁਸੀਂ ਮੈਂ ਜਿਹੜੀ ਗੱਲ ਅਸਲ ਕਰ ਰਿਹਾ ਸੀ, ਮੱਕੜ ਸਾਹਿਬ ਦੀਆਂ ਫਿਰ ਸਟੇਟਮੈਂਟਾਂ ਸੁਣੋ, ਜਦੋਂ ਬਾਅਦ ਚ ਕਹਿੰਦੇ ਜੀ ਮੈਂ ਛਿਆਨਵੇਂ ਲੱਖ ਵਾਲਾ ਵੀ ਕੰਮ ਗਲਤ ਕੀਤਾ, ਛਿਆਨਵੇਂ ਲੱਖ ਰੁਪਈਆ ਮੈਂ ਇਹਨੂੰ ਗੁਰੂ ਦੀ ਗੋਲਕ ਦੇ ਵਿੱਚੋਂ ਆਂਦਾ ਮੈਂ ਰੋਕਿਆ ਸੀ ਬਾਦਲ ਸਾਹਿਬ ਨੂੰ ਆ ਕੇ ਪੋਸਟਰ ਲਵਾਉਣ ਵਾਲਾ।
ਹੂੰ ਹੂੰ ਪੋਸਟਰ ਲਵਾਉਣ ਵਾਲਾ ਹੂੰ
ਕਿ ਤੁਸੀਂ ਦੇਖੋ ਸਾਡੇ ਗੁਰੂ ਦੀ ਬੇਅਦਬੀ ਕੀਤੀ ਹੋਵੇ ਤੇ ਅਸੀਂ ਉਸ ਉਸ ਬੰਦੇ ਨੂੰ ਜਦੋਂ ਮਾਫੀ ਦਿੱਤੀ ਗਈ ਤਾਂ ਉਹਦੀ ਮਾਫੀ ਨੂੰ ਜਸਟੀਫਾਈ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਦੀ ਗੋਲਕ 'ਚ ਜਿੱਥੇ ਕੋਈ ਰੁਪਈਆ ਮੱਥਾ ਟੇਕਦਾ, ਕੋਈ ਦਸ ਲੱਖ ਟੇਕਦਾ, ਕੋਈ ਪੰਜ ਲੱਖ ਟੇਕਦਾ, ਕੋਈ ਦੀਵਾਨੀ ਟੇਕਦਾ, ਹਾਂਜੀ, ਉਹ ਪੈਸਾ ਜਿਹੜਾ ਹੈ ਗੁਰੂ ਦੀ ਗੋਲਕ ਵਿੱਚੋਂ ਕੱਢ ਕੇ ਤੇ ਉਹਦੇ ਨਾਲ ਡੇਰਾ ਸੌਦਾ ਸਾਹਿਬ ਦੇ ਉਹਦੀ ਪ੍ਰਮੋਸ਼ਨ ਕੀਤੀ ਗਈ।
ਹੂੰ ਉਹਦੀ ਪ੍ਰਮੋਸ਼ਨ ਕਰੋ, ਹੂੰ
ਸੋ ਇਹ ਗਲਤੀਆਂ ਬਹੁਤ ਵੱਡੀਆਂ ਹੋਈਆਂ ਨੇ।
ਜੀ। ਅੱਛਾ, Sukhbir singh badal ਕੀ ਚਾਹੁੰਦੇ ਸੀਗੇ ਕਿ ਇਸ ਮਾਮਲੇ ਤੇ ਉਹਨਾਂ ਉਹਨਾਂ ਦਾ ਉਹਨਾਂ ਦਾ ਬਿਹੇਵੀਅਰ ਕੀ ਸੀਗਾ?
ਯਾਰ ਉਹਨੂੰ ਮੈਂ ਮੈਂ ਤੁਹਾਨੂੰ ਅਸਲ ਦੱਸ ਦਿਆਂ, ਉਹਨੂੰ ਇਹਨਾਂ ਗੱਲਾਂ ਨਾਲ ਵਾਸਤਾ ਹੀ ਕੋਈ ਨਹੀਂ।
ਹੂੰ
ਦੇਖੋ ਉਹ ਇਹ ਗੱਲ ਕਹਿੰਦਾ ਕਿ ਯਾਰ ਆਹ ਤੁਹਾਡਾ ਪੰਥਕ ਸਲਾਹਕਾਰ ਬੋਰਡ ਬਣਾਤਾ, ਠੀਕ ਹੈ ਜੀ, ਉਹਦੇ ਚੌਵੀ ਮੈਂਬਰ ਸੀ, ਪੰਜ ਤਾਂ ਉਹਦੇ ਵਿੱਚ ਸਾਬਕਾ ਪ੍ਰਧਾਨ ਹੀ ਸੀ, ਮੈਂ ਇੱਧਰੋਂ Shiromani All India Sikh Student Federation ਵੱਲੋਂ ਸੀ, ਉਹਦੇ ਵਿੱਚ ਆਪਣੇ ਬੀਬੀ ਜਗੀਰ ਕੌਰ ਵੀ ਸੀ ਮੈਂਬਰ, ਕਿਰਪਾਲ ਸਿੰਘ ਬਡੂੰਗਰ, ਕਰ ਕਿਰਪਾਲ ਸਿੰਘ ਬਡੂੰਗਰ ਪ੍ਰੋਫੈਸਰ, ਉਹ ਵੀ ਉਹਦਾ ਮੈਂਬਰ ਸੀ।
ਹੂੰ। ਇਸਤਰੀ ਅਕਾਲੀ ਦਲ ਤੋਂ ਉਦੋਂ ਪ੍ਰਧਾਨ ਸੀ ਉਹ। ਹਾਂ। ਹੂੰ।
ਹਾਂਜੀ, ਗੋਬਿੰਦ ਸਿੰਘ ਲੌਂਗੋਵਾਲ, ਉਹ ਵੀ ਉਹਦਾ ਮੈਂਬਰ ਸੀ।
ਹਾਂ। ਕਮੇਟੀ ਦੇ।
ਧਾਮੀ ਸਾਹਿਬ ਮੌਜੂਦਾ ਸੀ, ਉਹ ਵੀ ਉਹਦੇ ਮੈਂਬਰ ਸੀ।
ਹਾਂ।
ਹਾਂਜੀ, ਉਹਦੇ ਕਈ ਇਸ ਤਰ੍ਹਾਂ ਦੇ ਮੈਂਬਰ ਸਨ, ਸਰਨਾ ਸਾਹਿਬ ਵੀ ਉਹਦੇ ਮੈਂਬਰ ਸੀ। ਹਾਂਜੀ, ਫਿਰ ਸਾਡੇ ਫੈਡਰੇਸ਼ਨ ਵਾਲੇ ਪੁਰਾਣੇ ਆਗੂ, ਹਾਂ, ਨਾਮਵਰ ਚੌਵੀ, ਫਿਰ ਵੀ ਫੈਸਲਾ ਨਹੀਂ ਆਇਆ।
ਨਾਮਵਰ ਸ਼ਖਸੀਅਤਾਂ, ਫਿਰ ਵੀ ਫੈਸਲਾ ਨਹੀਂ ਆਇਆ,
ਸੋ ਸੋ ਇਹਦੇ 'ਚ ਆਪਾਂ ਇਕੱਲਾ, ਮੈਂ ਅੱਗੇ ਕਈ ਵਾਰੀ ਕਹਿੰਦਾ ਕਿ Sukhbir singh badal ਨੂੰ ਤੁਸੀਂ ਇਕੱਲੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ।
ਦਬਾਅ ਸੀ ਫਿਰ ਇਹ।
ਜਿੰਨੇ ਅਸੀਂ ਸਾਰੇ, ਮੈਂ ਵੀ ਵਿੱਚ, ਕਿ ਜਿੰਨੇ ਚਾਹੇ ਮੈਂ ਅੱਜ ਕਹੀ ਜਾਵਾਂ, ਲੇਕਿਨ ਫੈਸਲਾ ਲਾਗੂ ਤਾਂ ਨਹੀਂ ਨਾ ਕਰਵਾ ਸਕੇ ਅਸੀਂ, ਠੀਕ ਹੈ ਨਾ? ਅਸੀਂ ਹਾਂ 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 ਹਾਂ
ਨਹੀਂ, ਪਰ ਮਸਲਾ ਤਾਂ ਉਹੀ ਹੈ ਨਾ ਪੀਰ ਮੁਹੰਮਦ ਸਾਹਿਬ, ਸਮਝਣਾ ਮੈਂ ਉਹੀ ਚਾਹੁੰਦਾ ਹੈ। ਤੁਸੀਂ ਕਹਿ ਰਹੇ ਹੋ ਕਿ Sukhbir singh badal ਨੂੰ ਦੋਸ਼ੀ ਨਹੀਂ ਕਹਿ ਸਕਦੇ, ਠੀਕ ਹੈ, ਬੋਰਡ ਬਣ ਗਿਆ, ਬੋਰਡ ਬੋਰਡ ਬਣ ਗਿਆ, ਬੋਰਡ ਨੇ ਫੈਸਲਾ ਲੈ ਲਿਆ, ਇੱਕ ਰੈਕਮੈਂਡੇਸ਼ਨ ਗਈ।
ਨਹੀਂ, ਮੈਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਕਿ ਇਕੱਲਾ, ਮੈਂ ਗੱਲ ਕਹਿ ਮੈਂ ਨਹੀਂ ਕਹਿੰਦਾ ਕਿ ਦੋਸ਼ੀ ਨਹੀਂ ਕਹਿ ਸਕਦੇ, ਉਹ ਤਾਂ ਹੈੱਡ ਏ, ਉਸ ਚੇਅਰ ਦਾ ਚੇਅਰ ਦਾ ਹੈੱਡ ਏ।
ਹਾਂ, ਜੇ ਉਹ ਕਹਿੰਦੇ ਕਿ ਇਹ ਤੇ ਕਾਰਵਾਈ ਹੋਣੀ ਚਾਹੀਦੀ ਬੋਰਡ ਵੱਲੋਂ,
ਮੈਂ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਕਿਸੇ ਵਿਅਕਤੀ ਵਿਸ਼ੇਸ਼ ਵਿਸ਼ੇਸ਼ ਦੀ ਤਾਂ ਗੱਲ ਹੀ ਨਹੀਂ, ਇੱਕ ਸੰਸਥਾਵਾਂ ਦੀ ਗੱਲ ਏ, ਸੰਸਥਾਵਾਂ ਦੀ ਕਲੈਕਟਿਵ ਰਿਸਪੌਂਸਿਬਿਲਟੀ ਬਣ ਜਾਂਦੀ ਹੈ।
ਤੇ ਰੈਕਮੈਂਡੇਸ਼ਨ ਗਈ ਤੁਹਾਡੇ ਬੋਰਡ ਦੇ ਵੱਲੋਂ,
ਸ਼੍ਰੋਮਣੀ ਸਾਰਿਆਂ ਵੱਲੋਂ, ਮੇਰੇ ਕੋਲ ਤਾਂ ਉਦੋਂ ਦਾ ਡਾਟਾ ਪਿਆ ਸਾਰਾ, ਸਮੇਂ-ਸਮੇਂ ਚਿੱਠੀਆਂ ਲਿਖੀਆਂ ਨੇ।
ਫਿਰ ਤਾਂ ਦੋ ਹੀ ਨੇ ਨਾ, ਜਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਕਾਰਵਾਈ ਨਹੀਂ ਹੋਣ ਦਿੱਤੀ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ।
ਹਾਂਜੀ, ਦੇਖੋ, ਇਹ ਲਾਈਟਲੀ ਲੈਂਦੇ ਆ, ਇਹ ਨਹੀਂਗਾ ਕਿ ਕਾਰਵਾਈ ਕਰਨ। ਜਿਵੇਂ ਮੈਂ ਤੁਹਾਨੂੰ ਮੱਕੜ ਦੀ ਗੱਲ ਦੱਸੀ, ਮੱਕੜ ਸਾਹਿਬ ਦੀ, ਕਿ ਉਹਨੂੰ ਜਦੋਂ ਮੈਂ ਸਮਝਾਇਆ ਕਿ ਦੰਗਿਆਂ ਦੇ ਵਿੱਚ ਤੇ ਨਸਲਕੁਸ਼ੀ 'ਚ ਕੀ ਫਰਕ ਹੁੰਦਾ, ਕਿ ਹਿਟਲਰ ਨੇ ਉਸ ਵੇਲੇ ਯਹੂਦੀਆਂ ਤੇ ਕੀਤਾ, ਉਹ ਨਸਲਕੁਸ਼ੀ ਸੀ, ਠੀਕ ਹੈ ਜੀ।
ਹੂੰ। ਹੂੰ। ਹੂੰ।
ਦੰਗੇ ਹੁੰਦੇ ਆ ਜਿਵੇਂ ਸੰਤਾਲੀ ਦੇ ਵਿੱਚ, ਠੀਕ ਹੈ ਜੀ, ਸੰਤਾਲੀ ਦੇ ਵਿੱਚ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਹੋਈ ਹੈ ਤਾਂ ਉੱਥੇ ਦੰਗਾ ਫਸਾਦ ਹੋਇਆ, ਇੱਧਰ ਆਪਣਿਆਂ ਨੇ ਉਹਨਾਂ ਨੂੰ ਮਾਰਿਆ, ਉੱਧਰਲਿਆਂ ਨੇ ਆਪਣਿਆਂ ਨੂੰ ਮਾਰਿਆ, ਕਈ ਥਾਵਾਂ ਉੱਤੇ ਫਾਈਟਿੰਗ ਵੀ ਹੋਈ ਆਹਮੋ ਸਾਹਮਣੇ, ਜਿੱਥੇ ਕੋਈ ਪ- ਪਰਿਵਾਰਾਂ ਦੇ ਉੱਤੇ ਹਮਲਾ ਕੀਤਾ ਜਾਂਦਾ, ਉਹਨੂੰ ਆਪਾਂ ਦੰਗੇ ਕਹਿ ਸਕਦੇ ਹਾਂ।
ਹੂੰ। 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 ਬਿਲਕੁਲ ਬਿਲਕੁਲ ਸਮਝਿਆ।
ਜਾਂ ਜਿਵੇਂ ਮੁਸਲਮਾਨ ਮੁਹੰਮਡਨ ਏਰੀਏ ਦੇ ਵਿੱਚ, ਲਖਨਊ ਦੇ ਵਿੱਚ, ਮੁਜ਼ੱਫਰਾਬਾਦ ਵਿੱਚ ਜਾਂ ਅਲੱਗ-ਅਲੱਗ ਥਾਵਾਂ ਤੇ ਆਪਾਂ ਦੰਗੇ ਹੁੰਦੇ ਵੇਖੇ ਹੀ ਹੈ ਕਿ ਉੱਥੇ ਹਿੰਦੂ ਵੀ ਮਰਦੇ ਆ, ਮੁਸਲਮਾਨ ਵੀ ਮਰਦੇ ਆ।
ਹਾਂ। ਹੂੰ।
ਹਾਂਜੀ, ਲੇਕਿਨ ਕੁਝ ਥਾਵਾਂ ਦੇ ਉੱਤੇ ਜਿਵੇਂ ਗੋਧਰਾ ਦੇ ਵਿੱਚ ਹੋਇਆ ਸੀ, ਅਸੀਂ ਉਦੋਂ ਮੁੱਖ ਮੰਤਰੀ ਸੀ ਨਰਿੰਦਰ ਮੋਦੀ ਸਾਹਿਬ, ਅਸੀਂ ਮਿਲਣ ਗਏ ਉਹਨਾਂ, ਮੋਦੀ ਸਾਹਿਬ ਨੂੰ ਮੈਂ ਮਿਲਿਆ, ਨਾਲ ਸਾਡਾ ਵਫਦ ਸੀ, ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਦੇਖੋ ਗੋਧਰਾ ਕਾਂਡ ਹੋਇਆ।
ਹੂੰ। ਹੂੰ। ਹੂੰ।
ਉਹ ਕਹਿੰਦਾ ਕਿ ਪਹਿਲਾਂ ਉਹ ਕਾਰ ਸੇਵਕਾਂ ਵਾਲੀ ਗੱਡੀ ਵੇਖ ਕੇ ਆਓ ਕਿ ਉਹਦੇ ਵਿੱਚ ਜਿਹੜੇ ਕਾਰ ਸੇਵਕ ਮਾਰੇ ਗਏ ਆ, ਇਹ ਐਕਸ਼ਨ ਦਾ ਰਿਐਕਸ਼ਨ ਹੈ।
ਹੂੰ। ਹੂੰ।
ਉਸ ਵੇਲੇ ਉਹਨਾਂ ਨੇ ਇਹ ਗੱਲ ਕਹੀ, ਇਹ ਐਕਸ਼ਨ ਦਾ ਰਿਐਕਸ਼ਨ ਹੈ ਕਿ ਉਧਰ ਕਾਰ ਸੇਵਾ ਵਾਲੇ ਜਿਹੜੇ ਜਾ ਰਹੇ ਸੀ ਉਹਨਾਂ ਦਾ ਵੀ ਕੋਈ ਗੁਨਾਹ ਨਹੀਂ ਸੀ, ਜਿਹੜੇ ਇਹ ਮਾਰੇ ਗਏ ਇਹਨਾਂ ਦਾ ਵੀ ਕੋਈ ਗੁਨਾਹ ਨਹੀਂ, ਠੀਕ ਹੈ ਜੀ।
ਹੂੰ। ਹੂੰ।
ਲੇਕਿਨ ਸਟੇਟ ਦੇ ਵਿੱਚ ਘਟਨਾ ਵਾਪਰੀ ਮਾੜੀ ਹੈ, ਅਸੀਂ ਉਹਦਾ ਜੋ ਵੀ ਕਰ ਸਕਦੇ ਹਾਂ ਕਰ ਰਹੇ ਹਾਂ। ਉਹਨਾਂ ਨੇ ਆਪਣੇ ਆਪ ਨੂੰ ਜਸਟੀਫਾਈ ਕੀਤਾ।
ਹੂੰ।
ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਮੇਂ-ਸਮੇਂ ਜਦੋਂ ਕੋਈ ਘਟਨਾਵਾਂ ਵਾਪਰਦੀਆਂ ਨੇ, ਉਹਦੇ ਵਿੱਚ ਜਿਹੜੀ ਰੌਸ਼ਨ ਦਿਮਾਗ ਲੀਡਰਸ਼ਿਪ ਹੁੰਦੀ ਏ, ਉਹ ਠੋਸ ਫੈਸਲੇ ਲੈਂਦੀ ਏ, ਜਿਸ ਕਰਕੇ ਉਹ ਇਤਿਹਾਸ ਬਣ ਜਾਂਦਾ।
ਹੂੰ।
ਅੱਜ ਕਲ ਕਲੰਕਿਤ ਕਿਉਂ ਹੋ ਰਿਹਾ? ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ, ਉਹਨਾਂ ਦੇ ਉੱਤੇ ਵੱਡੇ ਦਾਗ ਕਿਉਂ ਲੱਗੇ ਹੋਏ ਨੇ? ਕਿ ਉਹਨਾਂ ਨੇ ਪਹਿਰੇਦਾਰੀ ਨਹੀਂ ਕੀਤੀ, ਭਰੋਸੇਯੋਗਤਾ ਆਪਦੀ ਨੂੰ ਸੱਟ ਵੱਜੀ।
ਭਰੋਸੇਯੋਗਤਾ
ਤੇ ਇਸੇ ਕਰਕੇ ਉਹ ਲੋਕ ਜਿਨ੍ਹਾਂ ਨੂੰ ਸਿਆਸਤ ਦਾ ਊੜਾ ਆੜਾ ਨਹੀਂ ਸੀ ਪਤਾ, ਉਹ ਅੱਜ ਵੀ ਪੰਜਾਬ ਦੀ ਸਿਆਸਤ ਦੇ ਉੱਤੇ ਕਬਜ਼ਾ ਕਰਕੇ ਬੈਠੇ ਹੋਏ।
ਬਿਲਕੁਲ। ਪੀਰ ਮੁਹੰਮਦ ਸਾਹਿਬ, ਕੀ ਇਹਦੇ ਤੇ ਕਾਰਵਾਈ ਨਾ ਹੋਣਾ, ਸਾਰੀਆਂ ਚੀਜ਼ਾਂ ਦੇ ਵਿੱਚ ਕੀ ਕਿਸੇ ਖਾਸ ਬੰਦੇ ਨੂੰ ਬਚਾਉਣ ਦੀ ਵੀ ਉਸ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਸੀ?
ਬਿਲਕੁਲ ਬਿਲਕੁਲ, ਜਿਵੇਂ ਸੀਏ
ਕਾਰਵਾਈ ਨਹੀਂ ਹੋਣੀ ਦਾ ਮਤਲਬ ਕੋਈ ਨਾ ਕੋਈ ਮੋਟਿਵ ਜੁੜਿਆ ਹੋਇਆ।
ਜਿਵੇਂ ਸੀਏ ਕੋਹਲੀ ਹੈ, ਉਹ ਬੜਾ ਪਾਵਰਫੁਲ ਬੰਦਾ ਸੀ। ਨਹੀਂ ਤਾਂ ਤੁਸੀਂ ਦੇਖੋ ਕਿ ਕਿਸੇ ਮੁਲਾਜ਼ਮ ਦੀ ਤਨਖਾਹ ਲੱਖ ਹੋ ਸਕਦੀ ਹੈ, ਡੇਢ ਲੱਖ ਹੋ ਸਕਦੀ, ਦੋ ਲੱਖ ਹੋ ਸਕਦੀ ਹੈ, ਦਸ ਦਸ ਲੱਖ ਰੁਪਈਆ ਤਨਖਾਹ ਤੇ ਫਿਰ ਉਹ ਏਡੇ ਏਡੇ ਵੱਡੀਆਂ ਸਹੂਲਤਾਂ।
ਹੂੰ
ਠੀਕ ਹੈ ਜੀ। ਤੇ ਇਹ ਆਪਣੇ ਆਪ ਵਿੱਚ ਬੜਾ ਵੱਡਾ ਸਵਾਲ ਸੀ ਕਿ ਉਸ ਬੰਦੇ ਨੇ ਉਹਦੇ ਉੱਤੇ ਅੱਠ ਕਰੋੜ ਤੋਂ ਵੱਧ ਦੀ ਰਿਕਵਰੀ ਅੱਜ ਵੀ ਪਈ ਹੋਈ ਹੈ, ਉਹ ਉਹਦੇ ਕੋਲ ਵਾਪਸ ਨਹੀਂ ਲੈ ਗਏ, ਲੇਕਿਨ ਉਹਨੂੰ ਜ਼ਿੰਮੇਵਾਰੀਆਂ ਤਾਂ ਅੱਜ ਵੀ ਦਿੱਤੀਆਂ ਹੋਈਆਂ, ਵੱਡੀਆਂ ਜ਼ਿੰਮੇਵਾਰੀਆਂ ਉਹਨੂੰ ਦਿੱਤੀਆਂ ਹੋਈਆਂ।
ਹੂੰ
ਠੀਕ ਹੈ ਜੀ। ਜਦੋਂ SGPC
ਇੱਕ ਬੰਦੇ ਨੂੰ ਬਚਾਉਣ ਵਾਸਤੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਇੰਤਜ਼ਾਰ ਕਰਨਾ ਪਿਆ।
ਬਿਲਕੁਲ ਬਿਲਕੁਲ। ਤੇ ਹੁਣ ਅਸੀਂ ਇਹ ਕਹੀਏ ਜੀ ਮੌਜੂਦਾ ਸਰਕਾਰ ਇੰਜ ਕਰ ਰਹੀ, ਉਹਨੂੰ ਮੌਕਾ ਕਿਉਂ ਦਿੱਤਾ ਅਸੀਂ? ਮੈਂ ਵੀ ਇਸ ਗੱਲ ਦੇ ਵਿਰੁੱਧ ਹਾਂ ਕਿ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਜ਼ਾਦ ਸੰਸਥਾ ਹੈ, ਉਹਦੇ ਉੱਤੇ ਕਿਸੇ ਵੀ ਤਰ੍ਹਾਂ ਸਾਡੀ ਹੁਣ ਟਾਸਕ ਫੋਰਸ ਹੈ, ਜੇ ਉਹ ਟਾਸਕ ਫੋਰਸ ਸਹੀ ਰੂਪ ਦੇ ਵਿੱਚ ਕੰਮ ਕਰੇ ਜਾਂ ਉਹਨੂੰ ਕਰਨ ਦਾ ਮੌਕਾ ਦਿੱਤਾ ਜਾਵੇ ਤਾਂ ਕਿਤੇ ਵੀ ਕੋਈ ਘਟਨਾ ਵਾਪਰ ਨਹੀਂ ਸਕਦੀ।
ਹੂੰ ਹੂੰ
ਠੀਕ ਹੈ ਜੀ। ਪਿਛਲੇ ਸਮੇਂ 'ਚ ਤੁਸੀਂ ਦੇਖਿਆ ਕਿ ਜਿਹੜੀਆਂ ਕੁੜੀਆਂ ਮੁੰਡੇ ਜਿਹੜੇ ਆ ਉਹ ਰੀਲਾਂ ਬਣਾਉਂਦੇ ਨੇ, ਉਹ ਅੰਦਰ ਜਾ ਕੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇਹੋ ਜਿਹੀ ਕਰਦੇ ਸੀ ਤੇ ਦੋ ਤਿੰਨ ਥਾਵਾਂ ਤੇ ਉਹਨਾਂ ਦਾ ਕਟਾਪਾ ਚੜਿਆ ਤੇ ਫਿਰ ਕਿਹਾ ਫਿਰ ਫਿਰ ਬੰਦ ਹੋ ਗਿਆ ਨਾ।
ਹੂੰ ਹੂੰ
ਤੇ ਫਿਰ ਕਿਹਾ ਗਿਆ ਜਦੋਂ ਜਦੋਂ ਤੁਸੀਂ ਜਿਸ ਜਿਹੜੀ ਟਾਸਕ ਫੋਰਸ ਏ ਉਹਨੂੰ ਤੁਸੀਂ ਜ਼ਿੰਮੇਵਾਰੀ ਜਿਹੜੀ ਦਿੱਤੀ ਏ ਉਹਨੂੰ ਨਿਭਾਉਣ ਤਾਂ ਦਿਓ।
ਹੂੰ
ਤੇ ਉਹਨੂੰ ਵਰਤਿਆ ਇੱਥੇ ਜਾਂਦਾ ਹੈ ਕਿ ਲੈ ਵੀ ਤੁਸੀਂ ਆਪਣੇ ਬੰਦਿਆਂ ਨੂੰ ਕੁੱਟੋ, ਜੇ ਕੋਈ ਤੁਹਾਡਾ ਵਿਰੋਧ ਕਰਦਾ ਦੂਜਾ ਗਰੁੱਪ ਤੇ ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰੋ ਜਾਂ ਉਹਨਾਂ ਦੀਆਂ ਦਸਤਾਰਾਂ ਲਾਓ।
ਹੂੰ
ਤੇ ਆਪਣੇ ਆਪ ਵਿੱਚ ਬੜਾ ਵੱਡਾ ਸਵਾਲ ਏ। ਸੋ ਮੈਂ ਅਖੀਰ ਦੇ ਵਿੱਚ ਇਹੋ ਹੀ ਇਹ ਗੱਲ ਕਹਿਣੀ ਚਾਹੁੰਦਾ ਮੇਨ ਕਿ ਸਾਡੇ ਗੁਰੂ ਸਾਹਿਬ ਦਾ ਜਿਹੜਾ ਸਿਧਾਂਤ ਏ ਉਹਦੇ ਅਸੀਂ ਪਹਿਰੇਦਾਰ ਸਾਨੂੰ ਬਣਨਾ ਚਾਹੀਦਾ, ਤਾਂ ਅਸੀਂ ਲੋਕਾਂ ਦੀ ਜੱਗ ਹਸਾਈ ਨਾ ਬਣੀਏ, ਲੋਕਾਂ ਦਾ ਮਖੌਲ ਦਾ ਪਾਤਰ ਨਾ ਬਣੀਏ, ਨਾ ਸਾਡੇ ਉੱਤੇ ਇਹੋ ਜਿਹੇ ਊਝਾਂ ਲੱਗਣ ਕਿ ਇਹ ਲੈ ਵੀ ਇਹ ਜਥੇਦਾਰ ਆਪਣੇ ਆਪ ਨੂੰ ਖਵਾਉਣ ਵਾਲੇ, ਹਾਂਜੀ, ਇਹ ਬਾਣੀ ਤੇ ਬਾਣੇ ਦੇ ਧਾਰਨੀ ਹੋ ਕੁਹਾਉਣ ਵਾਲੇ, ਲੇਕਿਨ ਆਪ ਹੀ ਬੇਅਦਬੀ ਦੇ ਦੋਸ਼ੀ ਬਣੇ ਹੋਏ ਆ। ਅੱਜ ਜਿਹੜਾ ਸਭ ਤੋਂ ਵੱਡਾ ਦੋਸ਼ ਏ ਉਹ ਲਾ ਕੇ ਕਈ ਚਟਕਾਰੇ ਵੀ ਲੈਂਦੇ ਆ, ਲੇਕਿਨ ਜਿਸ ਸੰਸਥਾ ਦੇ ਉੱਤੇ ਦੋਸ਼ ਲੱਗੇ ਆ ਉਹਦੀ ਕ੍ਰੈਡੀਬਿਲਟੀ ਨੂੰ ਕਿੱਡੀ ਵੱਡੀ ਸੱਟ ਵੱਜੀ ਹੈ। ਸਭ ਤੋਂ ਮੇਨ ਗੱਲ ਇਹ, ਇੱਕ ਦਿਨ 'ਚ ਸ਼੍ਰੋਮਣੀ ਅਕਾਲੀ ਦਲ ਨਹੀਂ ਬਣ ਗਿਆ, ਇੱਕ ਸੌ ਛੇ ਸਾਲ ਹੋ ਗਏ ਆ ਇਸ ਸੰਸਥਾ ਬਣੀ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਇੱਕ ਵੱਡਾ ਇਤਿਹਾਸ ਹੈ, ਉੱਨੀ ਸੌ ਪੱਚੀ 'ਚ ਬਣੀ ਹੈ, ਹਾਂਜੀ, ਉਹਨੂੰ ਵੀ ਇੱਕ ਸੌ ਇੱਕ ਦੋ ਸਾਲ ਹੋ ਗਏ ਨੇ। ਤਾਂ ਇਹ ਵੱਡੀਆਂ ਸੰਸਥਾਵਾਂ ਨੇ, ਸ੍ਰੀ ਅਕਾਲ ਤਖਤ ਸਾਹਿਬ ਖੁਦ ਗੁਰੂ ਪਾਤਸ਼ਾਹ ਨੇ ਆਪਣੇ ਹੱਥੀਂ ਸਿਰਜਿਆ, ਮੀਰੀ ਪੀਰੀ ਦਾ ਸਾਨੂੰ ਸਿਧਾਂਤ ਬਖਸ਼ਿਆ।
ਹੂੰ
ਅੱਜ ਉਹਨਾਂ ਦੇ ਜਥੇਦਾਰਾਂ ਦੇ ਜਿਸ ਤਰੀਕੇ ਦੇ ਹਾਲਾਤ ਬਣਾਏ ਜਾਂਦੇ ਆ, ਉਹਨਾਂ ਨੂੰ ਜਿਵੇਂ ਬੇਵਸ ਕੀਤਾ ਜਾਂਦਾ, ਇਸ ਤੋਂ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ?
ਹੂੰ ਬਿਲਕੁਲ, ਬਹੁਤ ਧੰਨਵਾਦ ਪੀਰ ਮੁਹੰਮਦ ਸਾਹਿਬ, ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ ਜੀ।
ਤਾਂ ਸਿੱਧੇ ਤੌਰ ਤੇ ਇੱਕ ਬਹੁਤ ਵੱਡਾ ਇੰਤਜ਼ਾਰ ਇਸ ਮਾਮਲੇ ਦੇ ਅੰਦਰ, ਦੋ ਹਜ਼ਾਰ ਸੋਲਾਂ ਦੇ ਵਿੱਚ ਵਾਪਰੀ ਇਹ ਘਟਨਾ, ਉਦੋਂ ਤੋਂ ਚੱਲਦਾ ਆਇਆ ਮਾਮਲਾ, ਤਾਂ ਹੁਣ ਲਗਭਗ ਨੌਂ ਸਾਲਾਂ ਬਾਅਦ ਆ ਕੇ ਇਸ ਤੇ ਕਾਰਵਾਈ ਹੁੰਦੀ ਹੈ। ਤਾਂ ਤਮਾਮ ਅਸੀਂ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਵਿੱਚ ਸਿੱਧੇ ਤੌਰ ਤੇ ਇਹ ਗੱਲ ਸਾਹਮਣੇ ਆਈ ਕਿ ਪੰਥਕ ਬੋਰਡ ਵੀ ਬਣਿਆ, ਉਹਨੇ ਇਸ ਤੇ ਸਿਫਾਰਸ਼ਾਂ ਵੀ ਕੀਤੀਆਂ ਕਿ ਸਾਨੂੰ ਕਾਰਵਾਈ ਕਰਨੀ ਚਾਹੀਦੀ ਹੈ, ਪਰ ਕਾਰਵਾਈ ਨਹੀਂ ਹੋਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਚਾਹੁੰਦੀ ਸੀ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਹੀਂ ਸੀ ਚਾਹੁੰਦੇ। ਵਿੱਚੋਂ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਕਿਸੇ ਇੱਕ ਸ਼ਖਸ ਨੂੰ ਬਚਾਉਣ ਦੇ ਵਾਸਤੇ ਇਹ ਸਾਰਾ ਕੁਝ ਹੋਇਆ। ਫਿਲਹਾਲ ਮਾਮਲਾ ਦਰਜ ਹੋ ਗਿਆ, ਇਸ ਮਾਮਲੇ ਦੇ ਅੰਦਰ ਅੱਗੇ ਕੀ ਕਾਰਵਾਈ ਹੁੰਦੀ ਹੈ ਇਹ ਦੇਖਣਾ ਬਹੁਤ ਲਾਜ਼ਮੀ ਰਹੇਗਾ, ਪਰ ਹੁਣ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਕਾਰਵਾਈ ਨੂੰ ਜਾਇਜ਼ ਨਹੀਂ ਮੰਨ ਰਹੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।